ਜਿਨ੍ਹਾਂ ਨੂੰ ਪੰਜਾਬੀ ਆਉਂਦੀ ਹੈ, ਤਰਾਸਦੀ ਇਹ ਹੈ ਕਿ ਸਾਨੂੰ ਅੱਜ ਉਹਨਾਂ ਨੂੰ ਹੀ ਪੰਜਾਬੀ ਸਿਖਾਉਣੀ ਪੈ ਰਹੀ, ਜਿਹੜੀ ਸਭ ਤੋਂ ਵੱਡੀ ਤਰਾਸਦੀ ਹੈ। ਤੇ ਸਾਡੇ ਕੋਲ ਵਿਦਿਆਰਥੀ ਆ ਰਹੇ ਨੇ, ਯੂਨੀਵਰਸਿਟੀ ਦੇ ਵਿਦਿਆਰਥੀ ਵੀ ਆ ਰਹੇ ਨੇ, ਬਾਹਰੋਂ 7ਵੀਂ 8ਵੀਂ ਜਮਾਤ ਦੇ ਵਿਦਿਆਰਥੀ ਵੀ ਆ ਰਹੇ ਨੇ, ਉਹਨਾਂ ਨੂੰ 35 ਨਹੀਂ ਲਿਖਣੀ ਆ ਰਹੀ ਹੈਗੀ। ਵਿਦਿਆਰਥੀਆਂ ਦਾ ਕਹਿਣਾ ਇਹ ਹੈ ਕਿ ਅਸੀਂ ਕੋਈ UKG ਜਾਂ ਪਹਿਲੀ ਜਮਾਤ ਦੇ ਵਿੱਚ 35 ਲਿਖਣੀ ਤਾਂ ਸਿੱਖੀ ਸੀਗੀ, ਉਸ ਤੋਂ ਬਾਅਦ ਤਾਂ ਸਕੂਲ ਵਿੱਚ ਕਰਾਈ ਨਹੀਂ ਗਈ।
ਪੰਜਾਬ ਖੇਤੀਬਾੜੀ university Ludhiana ਦੇ ਵਿੱਚ ਖੇਤੀਬਾੜੀ ਮੇਲਾ ਤੇ ਪਸ਼ੂ ਪਾਲਣ ਮੇਲਾ ਲੱਗਿਆ ਹੋਇਆ। ਇਸ ਮੇਲੇ ਤੇ ਲੱਗੀ ਹਰ ਸਟਾਲ ਪੰਜਾਬ ਦੀ ਤਰੱਕੀ ਦਾ ਪ੍ਰਤੀਕ ਹੈ। ਪੰਜਾਬ ਦੇ ਮਿਹਨਤੀ ਲੋਕਾਂ ਨੂੰ ਇਹ ਸਟਾਲਾਂ ਰੂਬਰੂ ਕਰਦੀਆਂ ਨੇ।
ਪ੍ਰੈਕਟੀਕਲੀ ਸਾਡੀ ਜਿਹੜੀ ਲਾਈਫ ਹੈ ਉਹ ਕਿਹੋ ਜਿਹੀ ਹੋਣੀ ਚਾਹੀਦੀ ਹੈ। ਅੱਜ ਜਿਹੜੀ ਜੀਵਨ ਜਾਂਚ ਹੈਗੀ ਉਹ ਸਾਰੀ ਇੱਕ ਦਿਖਾਵੇ ਵਾਲੀ ਰਹਿ ਗਈ ਹੈ ਜੀ। ਜੇਕਰ ਅਸੀਂ ਸਮਾਜ ਦੇ ਲਈ ਕੁਝ ਸਮਾਂ ਜਾਂ ਕੁਝ ਵੀ ਨਹੀਂ ਕਰਦੇ ਤੇ ਫਿਰ ਸਾਡਾ ਬਾਕੀ ਜਿੰਨਾ ਵੀ ਕੁਝ ਸਾਰਾ ਕੁਝ ਅਸੀਂ ਕਰ ਰਹੇ ਹਾਂ ਉਹ ਸਵਾਰਥ ਦੇ ਲਈ ਹੈ ਕਿ ਅਸੀਂ ਆਪਣੇ ਲਈ ਕਰ ਰਹੇ ਹਾਂ।
ਊਂਗਾ ਸਿਖਾਇਆ ਗਿਆ ਨਾ, ਫਿਰ ਅਗਲੇ ਨਈਆਂ ਸਿਖਾਇਆ ਗਿਆ।
ਨਹੀਂ, ਉਹ ਬਿਲਕੁਲ ਗਲਤ ਹੈ ਜੀ।
ਸਹੀ ਕੀ ਹੈ? ਸਹੀ ਕੀ ਹੈ?
ngੰਗਾ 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 ਬੋਲੋਗੇ, ngੰਗਾ ਗਿਆਨੀ ਅਸੀਂ ਬੋਲਣ ਦਾ ਅਸੀਂ ਖਾਲੀ ਨਹੀਂ ਦੱਸਿਆ। ਅਸੀਂ ਆਪਣੇ ਘਰਾਂ ਦੇ ਵਿੱਚ ਨਜ਼ਰ ਮਾਰੀਏ, ਸਾਡੇ ਜਿਹੜੇ ਬੱਚੇ ਜਦੋਂ ਸਕੂਲਾਂ ਤੋਂ ਘਰ ਆਉਂਦੇ ਨੇ ਤੇ ਅਸੀਂ ਘਰ ਦੇ ਵਿੱਚ ਕੀ ਉਹਨਾਂ ਦੇ ਨਾਲ ਪੰਜਾਬੀ ਦੇ ਵਿੱਚ, ਨਰੋਲ ਪੰਜਾਬੀ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੀ? ਹਾਂਜੀ, ਬਾਹਰ ਅਸੀਂ ਕਹਿ ਦਿੰਦੇ ਹਾਂ ਕਿ ਸਕੂਲਾਂ ਵਾਲੇ ਜੀ ਪੰਜਾਬੀ ਬੋਲਣ ਤੇ ਜੁਰਮਾਨਾ ਲਾਉਂਦੇ ਨੇ, ਘਰ 'ਚ ਤਾਂ ਕੋਈ ਜੁਰਮਾਨਾ ਨਹੀਂ ਲਾਉਂਦਾ ਜੀ।
ਕਿ ਜਦੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੁਨੀਆ ਤੇ ਹੈਗੇ ਨੇ, ਪੰਜਾਬੀ ਕਦੇ ਨਹੀਂ ਖਤਮ ਹੋਣ ਵਾਲੀ। ਇਹ ਇੱਕ ਸੱਚਾਈ ਹੈ।
ਪੈਸੇ ਦਾ ਮੁੱਲ ਤਾਰ ਕੇ ਤੇ ਜੇ ਕਿਸੇ ਸਕੂਲ ਦੇ ਵਿੱਚ ਕਿਤੇ ਨੈਤਿਕ ਕਦਰਾਂ ਕੀਮਤਾਂ ਸਿਖਾਈਆਂ ਜਾਣ, ਮੈਂ ਨਹੀਂ ਕਹਿੰਦੀ ਕਿ ਸਕੂਲਾਂ ਦੇ ਵਿੱਚ ਨਹੀਂ ਸਿਖਾਈਆਂ ਜਾਂਦੀਆਂ, ਪਰ ਸਿਖਾਈਆਂ ਤੇ ਜਾਂਦੀਆਂ ਨੇ, ਪਰ ਅਸਲ ਦੇ ਵਿੱਚ ਸਕੂਲਾਂ ਦਾ ਜਿਹੜਾ ਮਨੋਰਥ ਹੈ ਜਾਂ ਵਿਦਿਆਰਥੀਆਂ ਦੀ ਭੱਜ ਨੱਠ ਪੜ੍ਹਨ ਲਿਖਣ ਦੇ ਵਿੱਚ ਹੈ, ਉਹ ਸਿਰਫ ਇੰਨੀ ਕਿ ਪੈਸੇ ਕਮਾਉਣ ਵਾਲੀ ਇੱਕ ਮਸ਼ੀਨ ਜਿਹੀ ਤਿਆਰ ਕਰਦੀ ਹੈ ਬਸ ਇਹਨੂੰ।
ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆ। ਪੰਜਾਬ ਖੇਤੀਬਾੜੀ university Ludhiana ਦੇ ਵਿੱਚ ਖੇਤੀਬਾੜੀ ਮੇਲਾ ਤੇ ਪਸ਼ੂ ਪਾਲਣ ਮੇਲਾ ਲੱਗਿਆ ਹੋਇਆ। ਇਸ ਮੇਲੇ ਤੇ ਲੱਗੀ ਹਰ ਸਟਾਲ ਪੰਜਾਬ ਦੀ ਤਰੱਕੀ ਦਾ ਪ੍ਰਤੀਕ ਹੈ। ਪੰਜਾਬ ਦੇ ਮਿਹਨਤੀ ਲੋਕਾਂ ਨੂੰ ਇਹ ਸਟਾਲਾਂ ਰੂਬਰੂ ਕਰਦੀਆਂ ਨੇ। ਮੇਰੇ ਨਾਲ ਆਤਮ ਪ੍ਰਕਾਸ਼ ਸਮਾਜ ਭਲਾਈ ਸਭਾ ਤੋਂ ਭੈਣ ਜੀ ਨੇ ਜਸਵੀਰ ਕੌਰ, ਇਹਨਾਂ ਦੀ ਸਟਾਲ ਤੇ ਪਹੁੰਚੇ ਤਾਂ ਬਹੁਤ ਖੂਬਸੂਰਤ ਕੰਮ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਕੀਤਾ ਜਾ ਰਿਹਾ ਹੈ। ਕਰਦੇ ਹਾਂ ਗੱਲਬਾਤ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਜਿਹੜੇ ਉਪਰਾਲੇ ਘਰ ਘਰ ਹੋਣੇ ਚਾਹੀਦੇ ਨੇ, ਉਹ ਤੁਹਾਡੀ ਸੰਸਥਾ ਕਰ ਰਹੀ ਹੈ। ਸੰਸਥਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹ ਸਾਰੇ ਮੇਲੇ ਦੇ ਵਿੱਚੋਂ ਵੱਖ-ਵੱਖ ਸਟਾਲਾਂ ਤੇ ਹੁੰਦੇ ਹੋਏ ਤੇ ਆਤਮ ਪ੍ਰਗਾਸ ਦੀ ਪੁਸਤਕ ਪ੍ਰਦਰਸ਼ਨੀ ਤੇ ਤੁਸੀਂ ਆਏ ਹੋ, ਧੰਨਵਾਦ ਤੁਹਾਡਾ। ਤੇ ਆਤਮ ਪ੍ਰਗਾਸ ਸਮਾਜ ਭਲਾਈ ਸਭਾ ਦਾ ਜੋ ਉਦੇਸ਼ ਹੈ, ਸਾਡੇ ਜਿਹੜੇ ਆਪਣੀਆਂ ਗਤੀਵਿਧੀਆਂ ਨੇ, ਅਸੀਂ ਦੋ ਤਰ੍ਹਾਂ ਦੀਆਂ ਕਰਦੇ ਹਾਂ। ਇੱਕ ਅਸੀਂ ਕਰਦੇ ਹਾਂ ਕਿ ਜਿਹੜੀਆਂ ਸਮਾਜਿਕ ਗਤੀਵਿਧੀਆਂ ਹੈਗੀਆਂ ਨੇ, ਸਮਾਜ ਭਲਾਈ ਦੇ ਕਾਰਜ ਕਰਦੇ ਹੈਗੇ ਹਾਂ। ਜੇ ਕੋਈ ਲੋੜਵੰਦ ਪਰਿਵਾਰ ਹੁੰਦੇ ਨੇ ਜਿਸ ਤਰ੍ਹਾਂ, ਜਾਂ ਕੋਈ ਬੱਚੇ ਜਿਹੜੇ ਫੀਸਾਂ ਨਹੀਂ ਦੇ ਸਕਦੇ ਹੈਗੇ, ਤਾਂ ਉਹਨਾਂ ਪਰਿਵਾਰਾਂ ਨੂੰ ਅਸੀਂ ਕਹਿ ਲਓ ਕਿ ਅਸੀਂ ਸਹਿਯੋਗ ਕਰਦੇ ਹਾਂ, ਵਿੱਤੀ ਸਹਿਯੋਗ ਕਰਦੇ ਹਾਂ। ਦੂਸਰੀ ਸਾਡੀ ਜਿਹੜੀ ਹੈਗੀ ਹੈ ਆਪਣਾ ਗਤੀਵਿਧੀਆਂ ਹੁੰਦੀਆਂ, ਉਹ ਸਿੱਖਿਆ ਦੀਆਂ ਹੁੰਦੀਆਂ ਨੇ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿ ਦਿੰਦੇ ਕਿ ਐਜੂਕੇਸ਼ਨ ਐਕਟੀਵਿਟੀਜ਼ ਹੁੰਦੀਆਂ ਨੇ। ਸਿੱਖਿਆ ਦੇ ਖੇਤਰ ਦੇ ਵਿੱਚ ਸਾਡਾ ਬਹੁਤ ਨਿਵੇਕਲਾ ਕਦਮ ਇਹ ਹੈਗਾ ਕਿ ਆਤਮ ਪ੍ਰਗਾਸ ਵੱਲੋਂ ਤਕਰੀਬਨ ਕੁੱਲ 24 ਪ੍ਰਕਾਸ਼ਨਾਵਾਂ ਜਿਹੜੀਆਂ ਪ੍ਰਕਾਸ਼ਿਤ ਹੋਈਆਂ ਨੇ, ਜਿਹੜੀਆਂ ਡਾਕਟਰ ਵਰਿੰਦਰਪਾਲ ਸਿੰਘ ਜੀ ਵੱਲੋਂ ਲਿਖੀਆਂ ਹੋਈਆਂ ਨੇ, ਤੇ ਉਹ ਵੱਖ-ਵੱਖ ਵਿਸ਼ਿਆਂ ਦੀਆਂ ਕਿਤਾਬਾਂ ਨੇ, ਜਿਹਦੇ ਵਿੱਚ ਪੰਜਾਬੀ ਹੈ, ਡਰਾਇੰਗ ਹੈ, ਆਰਟ ਹੈ, ਸੋਸ਼ਲ ਸਾਇੰਸ ਹੈ। ਇਹ ਵੱਖ-ਵੱਖ ਵਿਸ਼ਿਆਂ ਦੀਆਂ ਕਿਤਾਬਾਂ ਲਿਖੀਆਂ ਗਈਆਂ ਨੇ ਤੇ ਇਹ ਇਸ ਵੇਲੇ ਤਕਰੀਬਨ ਆਲ ਇੰਡੀਆ ਦੇ 400 ਸਕੂਲਾਂ ਦੇ ਸਿਲੇਬਸ ਦਾ ਹਿੱਸਾ ਬਣ ਚੁੱਕੀਆਂ ਨੇ। ਤੇ ਇਹ ਉਹ ਕਿਤਾਬਾਂ ਹੈਗੀਆਂ ਨੇ ਕਿ ਜਿਹੜੀਆਂ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ-ਨਾਲ ਉਹਨਾਂ ਦੀ ਨੈਤਿਕ ਕਦਰਾਂ ਕੀਮਤਾਂ ਵੀ ਵਿਦਿਆਰਥੀਆਂ ਨੂੰ ਦਿੰਦੀਆਂ ਹੈਗੀਆਂ ਨੇ, ਤੇ ਉਹਨਾਂ ਨੂੰ ਸਮਾਜ ਦੇ ਵਿੱਚ ਰਹਿਣ ਸਹਿਣ ਵਿਦਿਆਰਥੀ ਦਾ ਕਿਹੋ ਜਿਹਾ ਹੋਣਾ ਚਾਹੀਦਾ, ਇਨਸਾਨ ਦੀਆਂ ਕਹਿ ਲਓ ਕਿ ਉਹਦੇ ਗੁਣ ਕਿਹੋ ਜਿਹੇ ਹੋਣੇ ਚਾਹੀਦੇ ਨੇ, ਸਾਡੀ ਜੀਵਨ ਜਾਂਚ ਕਿਹੋ ਜਿਹੀ ਹੋਣੀ ਚਾਹੀਦੀ, ਜੀਵਨ ਸ਼ੈਲੀ ਕਿਹੋ ਜਿਹੀ ਹੋਣੀ ਚਾਹੀਦੀ ਹੈ। ਸੋ ਜਿਹਨੂੰ ਆਪਾਂ ਅੰਗਰੇਜ਼ੀ ਵਿੱਚ ਕਹਿ ਦਿੰਦੇ ਕਿ ਪ੍ਰੈਕਟੀਕਲੀ ਸਾਡੀ ਜਿਹੜੀ ਲਾਈਫ ਹੈ ਉਹ ਕਿਹੋ ਜਿਹੀ ਹੋਣੀ ਚਾਹੀਦੀ ਹੈ। ਅੱਜ ਜਿਹੜੀ ਜੀਵਨ ਜਾਂਚ ਹੈਗੀ, ਉਹ ਸਾਰੀ ਇੱਕ ਦਿਖਾਵੇ ਵਾਲੀ ਰਹਿ ਗਈ ਹੈ ਜੀ। ਅਸੀਂ ਦੇਖਣ ਨੂੰ, ਕਹਿਣ ਨੂੰ, ਅਸੀਂ ਬਹੁਤ ਸਾਰਾ ਕਹਿਣ ਨੂੰ ਆਪਣੇ ਆਪ ਨੂੰ, ਆਪਣੀ ਸ਼ਖਸੀਅਤ ਨੂੰ ਬਹੁਤ ਸੋਹਣਾ ਪ੍ਰਭਾਵਸ਼ਾਲੀ ਕਹਿਣ ਨੂੰ ਦੱਸਦੇ ਹੈਗੇ ਹਾਂ ਕਿ ਮੇਰੇ 'ਚ ਆਹ ਗੁਣ, ਆਹ ਗੁਣ ਹੈਗੇ ਨੇ, ਪਰ ਅਸਲ ਦੇ ਵਿੱਚ ਸਮਾਜ ਨੂੰ ਸਾਡੀ ਕੀ ਦੇਣ ਹੈਗੀ ਸਾਡੀ ਜੀਵਨ ਸ਼ੈਲੀ ਤੋਂ। ਜੇਕਰ ਅਸੀਂ ਜੋ ਵੀ ਕਿੱਤਾ ਕਰਦੇ ਹਾਂ, ਪੜ੍ਹਦੇ ਹਾਂ, ਲਿਖਦੇ ਹਾਂ, ਨੌਕਰੀ ਕਰਦੇ ਹਾਂ, ਜੇ ਉਹਦੇ ਕਰਨ ਦੇ ਨਾਲ ਨਾਲ ਜੇਕਰ ਅਸੀਂ ਸਮਾਜ ਦੇ ਲਈ ਕੁਝ ਸਮਾਂ ਜਾਂ ਕੁਝ ਵੀ ਨਹੀਂ ਕਰਦੇ, ਤੇ ਫਿਰ ਸਾਡਾ ਬਾਕੀ ਜਿੰਨਾ ਵੀ ਕੁਝ, ਸਾਰਾ ਕੁਝ ਅਸੀਂ ਕਰ ਰਹੇ ਹਾਂ, ਉਹ ਸਵਾਰਥ ਦੇ ਲਈ ਹੈ ਕਿ ਅਸੀਂ ਆਪਣੇ ਲਈ ਕਰ ਰਹੇ ਹਾਂ। ਆਤਮ ਪ੍ਰਗਾਸ ਦਾ ਮਨੋਰਥ ਹੈ ਕਿ ਜਿਹੜੀਆਂ ਕਿਤਾਬਾਂ ਦੀ ਪ੍ਰਕਾਸ਼ਨਾ ਕੀਤੀ ਗਈ ਹੈ, ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਹੁਣ ਦੱਸਦੀ ਹਾਂ ਕਿ ਜਿਵੇਂ ਪੰਜਾਬੀ ਦੀ ਕਿਤਾਬ ਹੈ, ਪੰਜਾਬੀ ਦੀ ਕਿਤਾਬ ਦੇ ਵਿੱਚ ਤੁਸੀਂ ਦੇਖੋਗੇ ਕਿ ਇਹ 35 ਹੈ, ਇਹ ਕਿਤਾਬ 35 ਸਿਖਾਉਂਦੀ ਹੈ ਵਿਦਿਆਰਥੀ ਨੂੰ ਨਾ। ਹੁਣ ਕਿਸ ਤਰ੍ਹਾਂ ਬੱਚੇ ਨੂੰ ਪਤਾ ਲੱਗੇ ਕਿ ਮੇਰਾ ਵਿਰਸਾ ਕੀ ਹੈ, ਮੇਰਾ ਇਤਿਹਾਸ ਕੀ ਹੈ, ਮੇਰੀਆਂ ਜੜ੍ਹਾਂ ਕਿੱਥੇ ਨੇ, ਮੈਂ ਕਿਹੋ ਜਿਹਾ ਬਣਨਾ? ਹੁਣ ਵਿਦਿਆਰਥੀ ਨੇ ਇਹ 35 ਸਿੱਖਣੀ ਹੈ। ਹੁਣ 35 ਸਿੱਖਣ ਵਾਸਤੇ ਵਿਦਿਆਰਥੀ ਨੂੰ ਇਹ ਕਿਤਾਬ ਦੇਖੋ ਕਿੰਨੀ ਨਿਵੇਕਲੇ ਢੰਗ ਦੇ ਨਾਲ ਇਹ ਬਣਾਈ ਗਈ ਹੈ ਕਿ ਹਰ ਜਿਹੜਾ ਸ਼ਬਦ ਆਪਣਾ ਵਰਡ ਹੈਗਾ, ਉਹਨੂੰ ਤਿੰਨ ਵਾਰ ਲਿਖਿਆ। ਹੁਣ ਇਹਦੇ 'ਚ ਅਸੀਂ ਸੋਚਦੇ ਹਾਂ ਕਿ ਪੰਜਾਬੀ ਨੂੰ ਪ੍ਰਚਲਿਤ ਕਿਵੇਂ ਕੀਤਾ ਜਾਵੇ। ਦੇਖੋ, ਜਿਨ੍ਹਾਂ ਨੂੰ ਪੰਜਾਬੀ ਆਉਂਦੀ ਹੈ, ਤਰਾਸਦੀ ਇਹ ਹੈ ਕਿ ਸਾਨੂੰ ਅੱਜ ਉਹਨਾਂ ਨੂੰ ਹੀ ਪੰਜਾਬੀ ਸਿਖਾਉਣੀ ਪੈ ਰਹੀ, ਜਿਹੜੀ ਸਭ ਤੋਂ ਵੱਡੀ ਤਰਾਸਦੀ ਹੈ।
ਹਾਂਜੀ, ਅੱਜ ਤੁਸੀਂ ਆਪਣੇ ਸਾਡੇ ਸਟਾਲ ਤੇ ਆਏ ਹੋ। ਅਸੀਂ ਇੱਥੇ ਗੁਰਮੁਖੀ ਲਿਖਣ ਤੇ ਸੁਣਾਉਣ ਦਾ ਮੁਕਾਬਲਾ ਵੀ ਜਿਵੇਂ ਰੱਖਿਆ ਹੋਇਆ ਤੇ ਸਾਡੇ ਕੋਲ ਵਿਦਿਆਰਥੀ ਆ ਰਹੇ ਨੇ, ਯੂਨੀਵਰਸਿਟੀ ਦੇ ਵਿਦਿਆਰਥੀ ਵੀ ਆ ਰਹੇ ਨੇ, ਬਾਹਰੋਂ 7ਵੀਂ 8ਵੀਂ ਜਮਾਤ ਦੇ ਵਿਦਿਆਰਥੀ ਵੀ ਆ ਰਹੇ ਨੇ। ਉਹਨਾਂ ਨੂੰ 35 ਨਹੀਂ ਲਿਖਣੀ ਆ ਰਹੀ ਹੈਗੀ। ਵਿਦਿਆਰਥੀਆਂ ਦਾ ਕਹਿਣਾ ਇਹ ਹੈ ਕਿ ਅਸੀਂ ਕੋਈ ਯੂਕੇਜੀ ਜਾਂ ਪਹਿਲੀ ਜਮਾਤ ਦੇ ਵਿੱਚ 35 ਲਿਖਣੀ ਤਾਂ ਸਿੱਖੀ ਸੀਗੀ, ਉਸ ਤੋਂ ਬਾਅਦ ਤਾਂ ਸਕੂਲ ਵਿੱਚ ਕਰਾਈ ਨਹੀਂ ਗਈ। ਪੰਜਾਬੀ ਦਾ ਵਿਸ਼ਾ ਬੇਸ਼ੱਕ ਉਹਨਾਂ ਨੂੰ ਕਰਵਾਇਆ ਜਾ ਰਿਹਾ, ਸਿਲੇਬਸ ਕਰਵਾਇਆ ਜਾ ਰਿਹਾ। ਸੋ ਸਾਡਾ ਨਿਵੇਕਲਾ ਕਰਮ ਕੀ ਹੈਗਾ ਕਿ ਇਹ ਜਿਹੜੀ ਪੰਜਾਬੀ ਦੀ ਕਿਤਾਬ ਹੈਗੀ, ਜਿਵੇਂ ਉਦਾਹਰਨ ਦੇ ਤੌਰ ਤੇ ਜਿਹਨੂੰ ਪੰਜਾਬੀ ਨਹੀਂ ਆਉਂਦੀ, ਅਸੀਂ ਜਿਨ੍ਹਾਂ ਨੂੰ ਜਿਹੜੇ punjab ਵਿੱਚ ਰਹਿੰਦੇ ਨੇ, ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਕਹਿਣ ਤੋਂ ਭਾਵ ਕਿ ਜਿਨ੍ਹਾਂ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਅਸੀਂ ਉਹਨਾਂ ਨੂੰ ਵੀ ਪ੍ਰੇਰਨਾ ਕਰ ਰਹੇ ਹਾਂ ਤੇ ਜਿਹੜੇ punjab ਤੋਂ ਬਾਹਰ ਨੇ ਵੀ ਉਹਨਾਂ ਨੂੰ ਵੀ ਤੇ ਪੰਜਾਬੀ ਸਿਖਾਉਣੀ ਜ਼ਰੂਰੀ ਨੇ, ਜਾਂ ਅੰਗਰੇਜ਼ੀ ਆਉਂਦੀ ਉਹਨਾਂ ਨੂੰ, ਹਿੰਦੀ ਆਉਂਦੀ, ਉਹਦੇ ਵਾਸਤੇ ਇਹ ਕਿਤਾਬ ਬਿਲਕੁਲ ਨਿਵੇਕਲੇ ਢੰਗ ਨਾਲ ਤਿਆਰ ਕੀਤੀ। ਜਿਵੇਂ ਊੜਾ ਹੈ, ਊੜੇ ਨੂੰ ਪੰਜਾਬੀ 'ਚ ਕਿਵੇਂ ਉਚਾਰਨ ਕਰਨਾ, ਜਿਹਨੂੰ ਪੰਜਾਬੀ ਨਹੀਂ ਆਉਂਦੀ ਅੰਗਰੇਜ਼ੀ ਵੀ ਦੱਸੀ, ਅੰਗਰੇਜ਼ੀ 'ਚ ਕਿਵੇਂ ਉਚਾਰਨ ਕਰਨਾ, ਹਿੰਦੀ 'ਚ ਕਿਵੇਂ ਉਚਾਰਨ ਕਰਨਾ। ਊਰੇ ਤੋਂ ਔਰ, ਔਰ ਭਾਵ ਹਿਰਦਾ, ਹਰ ਕਾ ਨਾਮ ਹਿਰਦੈ ਉਰ ਧਾਰ। ਹਾਂਜੀ, ਆਪਾਂ ਗੁਰਬਾਣੀ ਪੜ੍ਹਦੇ ਹਾਂ ਪਰ ਉਹਦੇ ਵਿੱਚ ਉਰ ਦਾ ਭਾਵ ਹਿਰਦਾ, ਜੇ ਉਰ ਦਾ ਭਾਵ ਹਿਰਦਾ ਸਮਝ ਆ ਗਈ, ਫਿਰ ਅਸੀਂ ਬਾਣੀ ਪੜ੍ਹਦਿਆਂ ਪੜ੍ਹਦੇ ਸਹਿਜ ਰੂਪ ਦੇ ਵਿੱਚ ਸਾਨੂੰ ਸਮਝ ਆਉਣੀ ਸ਼ੁਰੂ ਹੋ ਜਾਵੇਗੀ ਕਿ ਗੁਰਬਾਣੀ ਕਹਿ ਕੀ ਰਹੀ ਹੈ, ਸਿਰਫ ਪੜ੍ਹਨ ਤੱਕ ਹੀ ਸੀਮਤ ਨਹੀਂ ਰਹਿ ਜਾਵੇਗੀ। ਹਾਂਜੀ, ਇਸ ਤਰ੍ਹਾਂ ਦੇਖੋ ਊਂਦਰ ਨੂੰ ਚੂਹਾ ਕਿਹਾ ਗੁਰੂ ਸਾਹਿਬ ਜੀ ਨੇ। ਹਾਂਜੀ, ਐਰਾ ਅਕਾਲ ਤਖਤ ਅਰਦਾਸ ਬੇਨਤੀ ਹੈ। ਹਾਂਜੀ, ਈਰੀ ਤੋਂ ਇਸ਼ਨਾਨ ਕਰਨਾ ਹੈ। ਇਸ ਤਰ੍ਹਾਂ ਸੂਏ ਨੂੰ ਆਪਣਾ ਸੂਆ ਤੋਤੇ ਨੂੰ ਕਿਹਾ, ਸੁਆਨ ਕੁੱਤੇ ਨੂੰ ਕਿਹਾ। ਇਸੇ ਤਰ੍ਹਾਂ ਆਪਣੀ ਵਿਰਾਸਤੀ ਕੋਈ ਚੀਜ਼ਾਂ ਦਿੱਤੀਆਂ ਗਈਆਂ, ਹਾਹਾ ਹਰਮੰਦਰ ਸਾਹਿਬ ਹੈ, ਕੱਕਾ ਕੜਾ ਹੈ। ਹਾਂਜੀ, ਉਸ ਤੋਂ ਇਲਾਵਾ ਗੱਗਾ ਗੁਰੂ ਗ੍ਰੰਥ ਸਾਹਿਬ ਹੈ। ਸੋ 35 ਦੀ ਕਿਤਾਬ ਸਿੱਖਦੇ ਸਿੱਖ ਚੱਚਾ ਚਰਖਾ ਹੈ, ਆ ngੰਗਾ ਹਨਾ। ਤੁਸੀਂ ਦੇਖੋ ਕਿ ਅੱਜ ਮੈਂ ਇਹ ਕਹਿ ਲਓ ਕਿ ਬੜੀ ਸ਼ਰਮਨਾਕ ਗੱਲ ਕਹਿ ਲਓ ਨਾਲ ਕਿ ngੰਗਾ ਤੇ ñੰਆਂ ਪੰਜਾਬੀ ਦੇ ਅਧਿਆਪਕ ਹੋਰ ਬਹੁਤ ਵਿਰਲੇ ਟਾਵੇਂ ਹੋਣਗੇ, ਕੋਈ ਪੁਰਾਣੇ ਅਧਿਆਪਕ ਜਾਂ ਹੋਣ ਦੇ ਵੀ ਕੋਈ ਹੋ ਸਕਦੇ ਨੇ ਜਿਨ੍ਹਾਂ ਨੂੰ ਉਚਾਰਨ ਠੀਕ ਹੋਵੇਗਾ। ngੰਗਾ ਤੇ ñੰਆਂ ਦੋਨਾਂ ਦਾ ਉਚਾਰਨ ਆਮ ਤੌਰ ਤੇ ਤੁਸੀਂ ਪੰਜਾਬੀ ਦੀਆਂ ਕਿਤਾਬਾਂ ਦੇਖੋਗੇ, ਸੁਣੋਗੇ, ਉਹ 'ਚ ਹੁੰਦਾ ਕਿ ngੰਗਾ ਖਾਲੀ, ñੰਆਂ ਖਾਲੀ, ਨਾਨਾ ਖਾਲੀ।
ਇਹ ਤਾਂ ਇਹ ਸਿਖਾਇਆ ਗਿਆ ਔਆਂ ਤੇ ਨਈਆਂ, ਔਆਂ ਸਿਖਾਇਆ ਗਿਆ ਸਕੂਲਾਂ ਦੇ ਵਿੱਚ, ਤਾਂ ਸਾਨੂੰ ਵੀ ਤਾਂ ਔਂ ਹੀ ਸਿਖਾਇਆ ਗਿਆ।
ਨਹੀਂ, ਇਹ ਸਿਖਾਉਣ ਵਾਲੇ ਦੀ ਗਲਤੀ ਹੈ ਜੀ। ਕਾਰਨ ਇਹ ਕਿ ਸ਼ਬਦ ਦਾ ਉਚਾਰਨ ਗਲਤ ਉਹਨਾਂ ਨੇ ਸਿੱਖਿਆ ਤੇ ਗਲਤ ਪ੍ਰਚਲਿਤ ਹੋਇਆ। ਹੁਣ ਜੋ ਤੁਸੀਂ ਉਚਾਰਨ ਕੀਤਾ, ਆਮ ਤੌਰ ਤੇ ਇਹੀ ਪ੍ਰਚਲਿਤ ਹੈ। ਪ੍ਰਚਲਿਤ ਮਤਲਬ ਕਿ ਸਾਰੇ ਹੀ ਇਹ ਬੋਲਦੇ ਨੇ ਕਿ ਤੁਹਾਡੇ ਅਧਿਆਪਕ ਨੂੰ ਜਿਹਨੇ ਸਿਖਾਇਆ ਉਹਨੇ ਗਲਤ ਉਚਾਰਨ ਸਿਖਾਇਆ। ਹੁਣ ਤੁਸੀਂ ਵੀ ਨਈਆਂ, ਮੈਨੂੰ ਤਾਂ ਉਹ ਬੋਲਣਾ ਵੀ ਨਹੀਂ ਆ ਰਿਹਾ ਕਿ ਜਿਵੇਂ ਤੁਸੀਂ ਬੋਲ ਰਹੇ ਹੋ।
ਔਆਂ ਸਿਖਾਇਆ ਗਿਆ ਨਾ, ਫਿਰ ਅਗਲੇ ਨਈਆਂ ਸਿਖਾਇਆ ਗਿਆ।
ਨਹੀਂ, ਉਹ ਬਿਲਕੁਲ ਗਲਤ ਹੈ ਜੀ।
ਸਹੀ ਕੀ ਹੈ? ਸਹੀ ਕੀ ਹੈ?
ngੰਗਾ, ngੰਗਾ, ngੰਗਾ ਬੋਲੋਗੇ, ngੰਗਾ ਗਿਆਨੀ ਅਸੀਂ ਬੋਲਣ ਦਾ ਅਸੀਂ ਖਾਲੀ ਨਹੀਂ ਦੱਸਿਆ। ਗੁਰਬਾਣੀ ਦੇ ਵਿੱਚ ਜੇ 35 ਅੱਖਰ ਦੱਸੇ ਨੇ ਤੇ 35 ਅੱਖਰਾਂ ਤੋਂ ਹਰ ਅੱਖਰ ਦੇ ਉੱਤੋਂ ਤੁਕ ਸ਼ੁਰੂ ਹੁੰਦੀ ਹੈ, ਨਾਨਾ ਖਾਲੀ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਕਿ ngੰਗਾ, ñੰਆਂ, ਨਾਨਾ ਇਹਨਾਂ ਅੱਖਰ, ਇਹ ਨਾਸਕੀ ਧੁਨਾਂ ਨੇ, ਇਹਨਾਂ ਤੋਂ ਸ਼ਬਦ ਦੀ ਸ਼ੁਰੂਆਤ ਨਹੀਂ ਹੁੰਦੀ, ਪਰ ਸ਼ਬਦ ਵਿੱਚ ਵਰਤੇ ਜਾਂਦੇ ਨੇ। ਹੁਣ ngੰਗਾ ਗਿਆਨੀ, ਗੁਰਬਾਣੀ ਦੀ ngੰਗਾ ਗਿਆਨੀ ਤੋਂ ਇਹ ਸ਼ਬਦ ਵਰਤਿਆ ਹੋਇਆ। ਗਿਆਨੀ ਕਹਿੰਦੇ ਵਿਦਵਾਨ ਨੂੰ, ਸਕਾਲਰ ਜਿਹਨੂੰ ਆਪਾਂ ਕਹਿੰਦੇ ਆ, ਹਨਾ। ਸੋ ਅਸੀਂ ਆਪਾਂ ਯਤਨ ਨਹੀਂ ਕੀਤਾ, ਅਸੀਂ ਪ੍ਰੈਕਟੀਕਲੀ ਇਹਦੇ ਤੇ ਯਤਨ ਇਹ ਕਰ ਰਹੇ ਹਾਂ ਕਿ ਜਿਹੜੇ ਜਿੰਨੇ ਸ਼ਬਦ ਨੇ ਉਹ ਚੋਂ ਖਾਲੀ ਕੋਈ ਵੀ ਨਹੀਂ ਹੈਗਾ। ਜੇ ਸ਼ਬਦ ਬੋਲਾਂਗੇ ਤਾਂ ਉਹਦਾ ਉਚਾਰਨ ਆਊਗਾ।
ਦੋਨਾਂ ਨੂੰ
ਉਚਾਰਨ ਙੰਙਾ ਹੈ ਜੀ।
ਤੇ ਜਿਹਨੂੰ ਅਸੀਂ ਨਈਆਂ ਬੋਲਦੇ ਹਾਂ।
ਚੱਚਾ, ਛੱਛਾ, ਜੱਜਾ, ਝੱਜਾ, ඤੰඤਾ। ਹਾਂ, ਇਹ ਠੀਕ ਉਚਾਰਨ ਹੈ। ਸੋ ਸਾਡੇ ਕੋਲੇ ਆਪਣਾ ਪੰਜਾਬੀ ਦੇ ਅਧਿਆਪਕ ਸਾਡੇ ਕੋਲੇ ਆਉਂਦੇ ਨੇ, ਚਾਹੇ ਉਹ PhD ਵਾਲੇ ਵੀ ਕਈ ਤਰ੍ਹਾਂ ਦੇ ਰਾਬਤਾ ਸਾਡੇ ਨਾਲ ਕਾਇਮ ਕਰਦੇ ਨੇ, ਆਉਂਦੇ ਨੇ, ਤੇ ਉਹ ਤਰਾਸਦੀ ਹੈ ਕਿ ਉਹਨਾਂ ਨੂੰ ਅਧਿਆਪਕਾਂ ਨੇ ਸਿਖਾਇਆ ਹੀ ਇਸੇ ਤਰ੍ਹਾਂ ਹੀ ਹੈਗਾ ਜੀ। ਉਹ ਜਿਹੋ ਜਿਹਾ ਸਿਖਾਇਆ ਫਿਰ ਉਹੋ ਜਿਹੇ ਅੱਗੇ ਫਿਰ ਉਹ ਵਿਦਿਆਰਥੀ ਤਿਆਰ ਕਰ ਰਹੇ ਨੇ। ਹੁਣ ਤੁਸੀਂ ਜਿਵੇਂ ਕਹਿ ਰਹੇ ਹੋ, ਹੁਣ ਤੁਸੀਂ ਜਿਹਨੂੰ ਸਿਖਾਓਗੇ ਨਾਲ ਆਪਣੇ ਬੱਚਿਆਂ ਨੂੰ ਸਿਖਾਓਗੇ, ਪਰਿਵਾਰ 'ਚ ਕਿਸੇ ਨੂੰ ਸਿਖਾਓਗੇ, ਤੁਸੀਂ ਵੀ ਇਹ ਗਲਤ ਹੀ ਸਿਖਾਓਗੇ ਨਾਲ, ਤੇ ਬੱਚਿਆਂ ਦਾ ਤੇ ਕੋਈ ਕਸੂਰ ਨਹੀਂ ਹੈ। ਸੋ ਇਸ ਕਰਕੇ ਇਹ ਜਿਹੜੇ ਪੁਰਾਣੇ, ਜਿਵੇਂ ਕਹਿ ਲਓ ਕਿ ਮੇਰੇ ਅਧਿਆਪਕ ਸੀਗੇ ਜਿਹੜੇ, ਉਹਨਾਂ ਨੇ ਮੈਨੂੰ ਠੀਕ ਬੋਲਣਾ ਸਿਖਾਇਆ, ਹਨਾ? ਤੇ 35 ਦਾ ਉਚਾਰਨ ਹੀ ਜਿਹੜਾ ਕਿ ਉਹ ਗਲਤ ਹੈਗਾ, ਤੇ ਫਿਰ ਪੰਜਾਬੀ ਦਾ ਤੇ ਜੜ੍ਹ ਹੀ ਫਿਰ ਉੱਥੋਂ ਵੱਢੀ ਗਈ ਹੈ ਜੀ।
ਤੁਸੀਂ ਇੱਥੇ 35 ਦਾ ਮੁਕਾਬਲਾ ਕਰਵਾ ਰਹੇ ਹੋ, ਮੈਂ ਵੀ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਚਲੋ ਸ਼ੁਕਰ ਹੈ ਵੀ ਸਾਰੇ ਸਹੀ ਲਿਖੇ ਗਏ। ਕਹਿੰਦੇ ਇੱਥੇ ਜਦੋਂ ਕੰਪੀਟੀਸ਼ਨ ਆਉਂਦੇ ਆ, ਵੱਡੇ ਛੋਟੇ ਸਾਰੇ ਲੜਦੇ ਆ ਕੰਪੀਟੀਸ਼ਨ, ਤਾਂ ਕੀ ਦੇਖਣ ਨੂੰ ਮਿਲ ਰਿਹਾ ਹੈ ਕਿ ਅਸੀਂ ਕਿੱਥੇ ਜੇ ਖੜੇ ਆ?
ਮੈਂ ਤੁਹਾਨੂੰ ਪਹਿਲਾਂ ਹੀ ਇਸ ਸਵਾਲ ਦਾ ਜਵਾਬ ਦੇ ਦਿੱਤਾ ਕਿ ਤਰਾਸਦੀ ਇਹ ਹੈ ਕਿ ਸਾਨੂੰ ਪੰਜਾਬ ਦੇ ਵਿੱਚ ਰਹਿੰਦਿਆਂ ਹੀ ਪੰਜਾਬੀ ਲਿਖਣੀ ਤੇ ਬੋਲਣੀ ਸਿਖਾਉਣੀ ਪੈ ਰਹੀ ਹੈ ਜੀ। ਹਾਂਜੀ, ਉਦਾਹਰਨ ਦੇ ਤੌਰ ਤੇ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਪੰਜਾਬੀ ਨੂੰ ਪਿਆਰ ਕਰਦੇ ਹਾਂ, ਹਾਂਜੀ, ਪੰਜਾਬੀ ਨੂੰ ਅਸੀਂ ਪ੍ਰਚਲਿਤ ਕਰ ਰਹੇ ਹਾਂ, ਪ੍ਰਮੋਟ ਕਰ ਰਹੇ ਹਾਂ, ਅੰਗਰੇਜ਼ੀ 'ਚ ਆਪਾਂ ਕਹਿੰਦੇ ਹਾਂ, ਹਨਾ? ਤੇ ਦੇਖੋ, ਉਦਾਹਰਨ ਦੇ ਤੌਰ ਤੇ ਆਪਣੇ ਪੰਜਾਬ ਦੇ ਅਸੀਂ ਆਪਣੇ ਘਰਾਂ ਦੇ ਵਿੱਚ ਨਜ਼ਰ ਮਾਰੀਏ, ਸਾਡੇ ਜਿਹੜੇ ਬੱਚੇ ਜਦੋਂ ਸਕੂਲਾਂ ਤੋਂ ਘਰ ਆਉਂਦੇ ਨੇ ਤੇ ਅਸੀਂ ਘਰ ਦੇ ਵਿੱਚ ਕੀ ਉਹਨਾਂ ਦੇ ਨਾਲ ਪੰਜਾਬੀ ਦੇ ਵਿੱਚ, ਨਿਰੋਲ ਪੰਜਾਬੀ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੀ? ਹਾਂਜੀ, ਬਾਹਰ ਅਸੀਂ ਕਹਿ ਦਿੰਦੇ ਹਾਂ ਕਿ ਸਕੂਲਾਂ ਵਾਲੇ ਜੀ ਪੰਜਾਬੀ ਬੋਲਣ ਤੇ ਜੁਰਮਾਨਾ ਲਾਉਂਦੇ ਨੇ, ਘਰ 'ਚ ਤਾਂ ਕੋਈ ਜੁਰਮਾਨਾ ਨਹੀਂ ਲਾਉਂਦਾ ਜੀ। ਖਾਸ ਤੌਰ ਤੇ ਪਿੰਡਾਂ ਦੇ ਵਿੱਚ ਹੋ ਸਕਦਾ ਤੇ ਰੁਝਾਨ ਘੱਟ ਹੋਵੇ, ਪਰ ਸ਼ਹਿਰਾਂ ਦੇ ਵਿੱਚ ਤਾਂ ਇਹ ਬਹੁਤ ਵੱਡੀ ਤਰਾਸਦੀ ਹੈ ਕਿ ਅਸੀਂ ਚੰਗੇ ਭਲੇ ਪੰਜਾਬ ਦੇ ਵਿੱਚ ਜੰਮੇ ਪਲੇ, ਰਹਿਣਾ ਸਹਿਣਾ ਇੱਥੋਂ ਦਾ, ਖਾਣਾ ਪੀਣਾ ਇੱਥੋਂ ਦਾ, ਪਰ ਬੋਲਦੇ ਅਸੀਂ ਜੇ ਬੱਚਾ ਸਾਡੇ ਨਾਲ ਗੱਲ ਹਿੰਦੀ 'ਚ ਕਰ ਰਿਹਾ ਤੇ ਅਸੀਂ ਉਹਨੂੰ ਜਵਾਬ ਹਿੰਦੀ 'ਚ ਦੇ ਰਹੇ ਹਾਂ। ਸਾਡੇ ਘਰਾਂ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਆਉਂਦੇ ਨੇ, ਹਾਂਜੀ, ਅਸੀਂ ਉਹਨਾਂ ਦੇ ਨਾਲ ਲੱਗ ਗਏ, ਅਸੀਂ ਹਿੰਦੀ ਬੋਲਣੀ ਲੱਗ ਗਏ, ਪਰ ਅਸੀਂ ਉਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਸਿਖਾ ਸਕੇ। ਇਹ ਤਰਾਸਦੀ ਹੈ ਸਾਡੀ, ਹਨਾ? ਮਤਲਬ ਕਿ ਦੇਖੋ, ਜਿੱਥੇ ਅਸੀਂ ਰਹਿ ਰਹੇ ਹਾਂ, ਘੱਟੋ ਘੱਟ ਸਾਨੂੰ ਭਾਸ਼ਾਵਾਂ ਸਾਰੀਆਂ ਆਉਣੀਆਂ ਜ਼ਰੂਰੀ ਨੇ। ਦੇਖੋ, ਜਦੋਂ ਅੰਗਰੇਜ਼ੀ ਬੋਲੋ ਤਾਂ ਬਹੁਤ ਸੋਹਣੀ ਅੰਗਰੇਜ਼ੀ ਬੋਲੋ, ਜੇ ਪੰਜਾਬੀ ਬੋਲਣੀ ਤੇ ਨਿਰੋਲ ਪੰਜਾਬੀ ਬੋਲੀਏ, ਜੇ ਹਿੰਦੀ ਬੋਲਦੇ ਆ ਤੇ ਫਿਰ ਨਿਰੋਲ ਹਿੰਦੀ ਬੋਲੇ, ਕੋਈ ਵੀ ਭਾਸ਼ਾ ਹੋਵੇ।
ਇੱਕ ਹੋਰ 35 ਦੇ ਅੱਖਰਾਂ ਨੂੰ ਕਈ ਮੇਰੇ ਵਰਗਾ ਨਾ ਸੋਹਣੇ ਬਣਾਉਣ ਦੇ ਚੱਕਰ ਦੇ ਵਿੱਚ ਮੈਨੂੰ ਕਿਹਾ ਉਹਨਾਂ ਨੇ ਵੀ ਆ ਤੁਸੀਂ ਸੋਹਣੇ ਬਣਾਉਣ ਦੇ ਚੱਕਰ ਦੇ ਵਿੱਚ ਤਕੋਨਾਂ ਬਣਾਤੀਆਂ, ਖੱਖਾ ਆਪਾਂ ਵੀ ਐ ਗੋਲਾਈ 'ਚ ਕਰੋ ਥੱਲੋਂ, ਤੇ ਉਹ ਕਹਿੰਦੇ ਸੋਹਣੇ ਬਣਾਉਣ ਦੇ ਚੱਕਰ ਦੇ ਵਿੱਚ ਤਕੋਨਾਂ ਬਣਾਉਂਦੇ ਹੋ ਤਾਂ ਇਹ ਗਲਤ ਨੇ। ਇਹਦਾ ਮਤਲਬ ਇਹ ਸ਼ੁੱਧਤਾ ਦਾ ਵਿਗਾੜ ਹੈ ਫਿਰ ਵੀ ਸਾਨੂੰ ਜਿਵੇਂ ਹੈ ਉਵੇਂ ਸਿੱਖਣ ਦੀ ਜ਼ਰੂਰਤ ਹੈ।
ਦੇਖੋ, ਇਹਦੇ 'ਚ ਗੁਰਮੁਖੀ ਲਿਪੀ ਦੀ ਆਪਣਾ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਵੱਲੋਂ ਬਖਸ਼ੀ ਹੋਈ ਲਿਪੀ ਹੈਗੀ ਹੈ, ਤੇ ਜਿਹੜੇ ਸਾਨੂੰ ਇਤਿਹਾਸਕ ਸਰੋਤ ਮਿਲਦੇ ਹੈਗੇ ਨੇ, ਗੁਰੂ ਸਾਹਿਬਾਨਾਂ ਦੇ ਹੱਥ ਲਿਖਤ ਹੁਕਮਨਾਮਾ ਸਾਹਿਬਾਂ ਨੇ ਜਾਂ ਗ੍ਰੰਥ ਮਿਲਦੇ ਨੇ, ਤੇ ਉਹਨਾਂ ਦੇ ਵਿੱਚ ਜੋ ਸਤਿਗੁਰੂ ਸਾਹਿਬਾਨ ਜੀ ਨੇ ਜਿਹੜੀ ਤਕਨੀਕ ਦੱਸੀ ਹੋਈ ਹੈ, ਅਸੀਂ ਉਹਨੂੰ ਫੋਲੋ ਕਰ ਰਹੇ ਹਾਂ। ਅਸੀਂ ਉਸ ਹਿਸਾਬ ਨਾਲ ਦੱਸ ਕੇ ਜਿਸ ਲਿਪੀ ਨੂੰ ਜਿਸ ਗੁਰੂ ਸਾਹਿਬਾਨ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੋਈ ਹੈ, ਉਸੇ ਰਾਹ ਤੇ ਚੱਲ ਕੇ, ਉਸੇ ਹੀ ਪੈੜਾਂ ਤੇ ਉਸੇ ਹੀ ਟੈਕਨੀਕ ਦੇ ਨਾਲ ਅਸੀਂ ਲਿਖਣੀ ਸਿਖਾਉਣ ਦਾ ਯਤਨ ਕਰ ਰਹੇ ਹਾਂ। ਤੇ ਉਹ ਸਾਰੀਆਂ ਸਾਡੀਆਂ ਜਿੰਨੀਆਂ ਆਤਮ ਪ੍ਰਕਾਸ਼ ਵੱਲੋਂ ਜਿਹੜੀਆਂ ਪੁਸਤਕਾਂ ਨੇ, ਅਸੀਂ ਉਹਦੇ ਤੇ ਜ਼ੋਰ ਦੇ ਰਹੇ ਹਾਂ ਕਿ ਜਿਸ ਢੰਗ ਦੇ ਨਾਲ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ, ਇਹਦਾ ਰੂਪ ਉਹੀ ਹੋਣਾ ਚਾਹੀਦਾ। ਇਹ ਬਾਅਦ ਵਿੱਚ ਕਈ ਤਰ੍ਹਾਂ ਦੇ, ਜਿਵੇਂ ਕਹਿ ਲਓ ਕਿ ਕੰਪਿਊਟਰ ਦੇ ਵਿੱਚ ਫੌਂਟ ਆ ਗਏ ਜਾਂ ਕੈਲੀਗ੍ਰਾਫੀ ਆ ਗਈ, ਹਾਂ ਠੀਕ ਹੈ ਕਿ ਉਹ ਵੀ ਇੱਕ ਕਲਾ ਆ, ਪਰ ਅਸਲ ਦੇ ਵਿੱਚ ਪੈਂਤੜੀ ਦਾ ਜਿਹੜਾ ਠੀਕ ਉਹਦਾ ਕਹਿ ਲਓ ਕਿ ਬਣਤਰ ਜਿਹੜੀ ਹੈ, ਉਹ ਉਹੀ ਇੱਕ ਜਿਹੜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਸਾਨੂੰ ਜਿਹੜੀ ਬਖਸ਼ਿਸ਼ ਕੀਤੀ ਹੋਈ ਹੈ।
ਪੰਜਾਬੀ ਦੀਆਂ ਕਾਨਫਰੰਸਾਂ ਜਦੋਂ ਹੁੰਦੀਆਂ ਨੇ ਤਾਂ ਇੱਕ ਕਾਨਫਰੰਸ ਮੈਂ ਵੀ ਸੁਣ ਰਿਹਾ ਹੁੰਦਾ, ਤਾਂ ਉੱਥੇ ਇੱਕ ਬੁੱਧੀਜੀਵੀ ਤਬਕੇ ਚੋਂ ਵਿਦਵਾਨ ਕਹਿ ਰਹੇ ਨੇ ਕਿ ਜਦੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੁਨੀਆ ਤੇ ਹੈਗੇ ਨੇ, ਪੰਜਾਬੀ ਕਦੇ ਨਹੀਂ ਖਤਮ ਹੋਣ ਵਾਲੀ। ਇਹ ਇੱਕ ਸੱਚਾਈ ਹੈ। ਫਿਰ ਕਿਹੜੀਆਂ ਗਲਤੀਆਂ ਅਸੀਂ ਕਰ ਰਹੇ ਹਾਂ, ਕੀ ਹਰਜਾਨੇ ਭੁਗਤਾਂਗੇ?
ਦੇਖੋ, ਇਸ ਤਰ੍ਹਾਂ ਸਾਨੂੰ ਕੋਈ ਫਿਕਰ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਫਿਕਰ ਨਹੀਂ ਹੈ। ਉਦਾਹਰਨ ਦੇ ਤੌਰ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੇ ਵਿੱਚ ਸ਼ਲੋਕ ਦੀ ਬਖਸ਼ਿਸ਼ ਕੀਤੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਹਾਂਜੀ, ਪਵਨ, ਹਵਾ, ਪਾਣੀ ਜਿਹੜੇ ਸਾਡੇ ਕੁਦਰਤੀ ਸਰੋਤ ਨੇ, ਸਤਿਗੁਰੂ ਜੀ ਨੇ ਇਹਨਾਂ ਦੀ ਸਾਂਭ ਸੰਭਾਲ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਉਦੋਂ ਦਾ ਸੁਨੇਹਾ ਦੇ ਗਏ ਨੇ। ਇੱਕ ਉਦਾਹਰਨ ਮੈਂ ਦੇ ਰਹੀ ਹਾਂ, ਹਨਾ। ਸੋ ਉਦੋਂ ਤਾਂ ਕਿਤੇ ਪ੍ਰਦੂਸ਼ਣ ਵੀ ਨਹੀਂ ਸੀ ਹੁੰਦਾ ਹੈਗਾ, ਉਦੋਂ ਪਾਣੀ ਵੀ ਧਰਤੀ ਦੇ ਇੰਨੀ ਡੂੰਘਾ ਨਹੀਂ ਸੀ ਹੈਗਾ। ਗੁਰੂ ਨਾਨਕ ਪਾਤਸ਼ਾਹ ਜੀ ਦੀ ਇੱਕ ਵਿਗਿਆਨਕ ਸੋਚ ਸੀਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖ ਜਿਵੇਂ ਜਿਵੇਂ ਤਰੱਕੀ ਕਰੇਗਾ, ਜਿਵੇਂ ਜਿਵੇਂ ਕਹਿ ਲਓ ਕਿ ਆਪਣੇ ਬੇਸ਼ੱਕ ਆਪਣੀ ਲੋੜਾਂ ਦੇ ਅਨੁਸਾਰ ਮਨੁੱਖ ਤਰੱਕੀ ਕਰ ਰਿਹਾ, ਉਹ ਠੀਕ ਹੈ, ਪਰ ਇੱਕ ਇਹ ਵੀ ਇੱਕ ਕਹਿ ਲਓ ਕਿ ਤਰਾਸਦੀ ਹੈਗੀ ਹੈ ਕਿ ਮਨੁੱਖ ਇਸ ਹੱਦ ਤੱਕ ਤਰੱਕੀ ਕਰਨਾ ਚਾਹ ਰਿਹਾ। ਅੱਜ ਪਾਣੀ ਦੇਖੋ ਜ਼ਮੀਨ ਦੇ ਵਿੱਚ ਕਿੰਨੀ ਹੇਠਾਂ ਤੱਕ ਚਲਾ ਗਿਆ, ਹਵਾ ਸਾਡੀ ਕਿੰਨੀ ਗੰਦੀ ਹੋ ਰਹੀ ਹੈ। ਅੱਜ ਤੁਸੀਂ ਕਾਨਫਰੰਸ ਦੀ ਗੱਲ ਕੀਤੀ ਹੈ ਕਿ ਕਾਨਫਰੰਸਾਂ ਤੇ ਅੱਜ ਕੱਲ੍ਹ ਹੁਣ ਕਹਿ ਲਓ ਕਿ ਵਾਤਾਵਰਨ ਦੀ ਸ਼ੁੱਧਤਾ ਕਿਵੇਂ ਰੱਖੀ ਜਾਵੇ, ਕਾਨਫਰੰਸਾਂ ਇਹਦੇ ਤੇ ਹੋਣ ਲੱਗ ਪਈਆਂ ਨਾ। ਤੁਸੀਂ ਕਹਿ ਰਹੇ ਕਿ ਫਿਕਰ ਕਿਸ ਚੀਜ਼ ਦਾ? ਸਾਡੇ ਘਰ ਦੇ ਵਿੱਚ ਕੋਈ ਚੀਜ਼ ਪਈ ਹੋਈ ਹੈ, ਸਾਂਭ ਸੰਭਾਲ ਕਰਨੀ ਸਾਡੀ ਜ਼ਿੰਮੇਵਾਰੀ ਹੈ। ਜੇਕਰ ਸਾਡੀ ਉਹ ਜ਼ਿੰਮੇਵਾਰੀ ਨੂੰ ਅਸੀਂ ਨਹੀਂ ਨਿਭਾ ਰਹੇ, ਫਿਰ ਉਹ ਚੀਜ਼ ਖਤਮ ਹੋਵੇਗੀ। ਅਸੀਂ ਇਸ ਚੀਜ਼ ਦਾ ਉਹ ਨਾ ਨਾਅਰਾ ਮਾਰ ਕੇ ਕਿ ਇੱਥੋਂ ਕਦੀ ਖਤਮ ਨਹੀਂ ਹੋਵੇਗੀ। ਘਰ ਦੇ ਵਿੱਚ ਚਾਹੇ ਉਦਾਹਰਨ ਦੇ ਤੇ ਕੋਈ ਚੀਜ਼ ਆਪਾਂ ਕਹਿ ਲਈ ਨਾਲ, ਜੇ ਉਹਦੀ ਸਾਂਭ ਸੰਭਾਲ ਨਹੀਂ ਕਰਾਂਗੇ, ਘਰ ਦੇ ਵਿੱਚ ਕੋਈ ਚੀਜ਼ ਪਈ ਹੈ, ਉਹਨੂੰ ਸਾਫ਼ ਨਹੀਂ ਕਰੋਗੇ, ਉਹਦੇ ਤੇ ਘੱਟਾ ਮਿੱਟੀ ਪੈ ਪੈ ਕੇ, ਪੈ ਪੈ ਕੇ ਇੱਕ ਦਿਨ ਚੀਜ਼ ਉਹ ਤੁਹਾਡੀ ਵਰਤੋਂ ਯੋਗ ਨਹੀਂ ਰਹਿਣੀ, ਉਹ ਵਿਅਰਥ ਹੋ ਜਾਏਗੀ। ਸੋ ਇਸ ਕਰਕੇ ਇਸ ਚੀਜ਼ ਦੀ ਚਿੰਤਾ ਨਹੀਂ ਹੈ, ਪਰ ਜਿਹੜੀ ਸਾਨੂੰ ਗੁਰੂ ਸਾਹਿਬਾਂ ਨੇ ਬਖਸ਼ਿਸ਼ ਕੀਤੀ ਹੋਈ ਹੈ, ਸਾਡੀ ਪੰਜਾਬੀ ਭਾਸ਼ਾ, ਬੋਲੀ, ਸੱਭਿਆਚਾਰ ਕੁਝ ਵੀ ਹੈ, ਉਹਨੂੰ ਸੁਰਜੀਤ ਰੱਖਣ ਵਾਸਤੇ, ਉਹਨੂੰ ਕਹਿ ਲਓ ਕਿ ਠੀਕ ਰੱਖਣ ਵਾਸਤੇ ਉਹਦੀ ਸਾਂਭ ਸੰਭਾਲ ਸਮੇਂ ਸਮੇਂ ਸਿਰ ਹਰ ਚੀਜ਼ ਦੀ ਜ਼ਰੂਰੀ। ਇਸ ਤਰ੍ਹਾਂ ਇਸ ਭਾਸ਼ਾ ਦੀ ਸਾਂਭ ਸੰਭਾਲ ਕਹਿ ਲਓ ਕਿ ਇਹਦਾ ਕਹਿ ਲਓ ਕਿ ਜਿਸ ਢੰਗ ਨਾਲ ਪ੍ਰਚਾਰ ਹੋਣਾ ਚਾਹੀਦਾ ਸਾਡੇ ਪਰਿਵਾਰਾਂ ਦੇ ਵਿੱਚ, ਸਮਾਜ ਵਿੱਚ, ਸਾਡੀ ਰਹਿਣੀ ਬਹਿਣੀ, ਉਸੇ ਢੰਗ ਨਾਲ ਅਸੀਂ ਇਹ ਯਤਨ ਕਰ ਰਹੇ ਹਾਂ। ਨਾਲ ਕੋਈ ਫਿਕਰ ਕੋਈ ਨਹੀਂ ਸਾਨੂੰ ਇਸ ਚੀਜ਼ ਦਾ। ਉਹ ਯਤਨ ਕਰ ਰਹੇ ਹਾਂ ਕਿ ਜਿਹੜਾ ਇਹ ਵਿਗਾੜ ਤੁਰਿਆ ਸ਼ੁਰੂ ਹੋ ਗਿਆ ਕਿ ਇਹ ਬਰਕਰਾਰ ਰਹਿਣਾ ਚਾਹੀਦਾ ਕਿ ਘਰਾਂ ਦੇ ਵਿੱਚ ਪੰਜਾਬ ਵਿੱਚ ਹੈਗੇ ਤੇ ਪੰਜਾਬੀ ਬੋਲੀਏ, ਗੁਰਮੁਖੀ ਬੋਲੀਏ। ਉਵੇਂ ਭਾਵੇਂ 50 ਭਾਸ਼ਾ ਆਉਣ, ਕੋਈ ਉਹਦੇ 'ਚ ਕੋਈ ਨਾ ਨਹੀਂ ਹੈਗੀ। ਭਾਵੇਂ 50 ਆਉਣੀਆਂ ਚਾਹੀਦੀਆਂ ਨੇ, ਪਾਣੀ ਵਾਂਗ ਬੋਲਣੀਆਂ ਆਉਣੀਆਂ ਚਾਹੀਦੀਆਂ ਨੇ। ਇਹਦੇ 'ਚ ਇਹ ਨਹੀਂ ਹੈ ਕਿ ਕੋਈ ਦੂਜੀ ਭਾਸ਼ਾ ਕਿਉਂ ਬੋਲਦੇ ਹੋ, ਸਾਰੀਆਂ ਬੋਲੋ, ਪਰ ਬੋਲੋ ਨਿਰੋਲ। ਹੁਣ ਉਦਾਹਰਨ ਦੇ ਤੌਰ ਤੇ ਹੈ ਨਾ, ਆਪਾਂ ਪੰਜਾਬੀ ਬੋਲਦੇ ਹਾਂ, ਪੰਜਾਬੀ ਬੋਲਦੇ ਬੋਲਦੇ ਸਾਡਾ ਕੋਈ ਵੀ ਵਾਕ ਜਿਹੜਾ ਅੰਗਰੇਜ਼ੀ ਦੇ ਸ਼ਬਦ ਬੋਲਣ ਤੋਂ ਬਿਨਾਂ ਸਾਡਾ ਪੂਰਾ ਨਹੀਂ ਹੁੰਦਾ।
ਹਨਾ? ਹੁਣ ਅਸੀਂ ਜਦੋਂ ਅੰਗਰੇਜ਼ੀ ਬੋਲਦੇ ਹਾਂ, ਉਦੋਂ ਅਸੀਂ ਉਹਦੇ ਵਿੱਚ ਪੰਜਾਬੀ ਦਾ ਕੋਈ ਸ਼ਬਦ ਵਾੜ ਕੇ ਅਸੀਂ ਉਹਦਾ ਸੈਂਟੈਂਸ ਨਹੀਂ ਪੂਰਾ ਕਰ ਸਕਦੇ। ਪਰ ਸਾਡੇ ਸਾਰੇ ਪੰਜਾਬੀਆਂ ਦੇ, ਮੈਂ ਵੀ ਵਿੱਚ ਹੀ ਹਾਂ ਜੀ, ਮੈਂ ਇਸ ਚੀਜ਼ ਦਾ ਅਭਿਆਸ ਸ਼ੁਰੂ ਕਰ ਲਿਆ। ਮਤਲਬ ਕਿ ਅਸੀਂ ਜਦੋਂ ਪੰਜਾਬੀ ਬੋਲਦੇ ਹਾਂ, ਪੰਜਾਬੀ ਬੋਲਦੇ ਬੋਲਦੇ ਅੰਗਰੇਜ਼ੀ ਦਾ ਕੋਈ ਨਾ ਕੋਈ ਸ਼ਬਦ ਸਾਡੇ ਉਸ ਵਾਕ ਦੇ ਵਿੱਚ ਆਉਂਦਾ ਹੈ। ਨਰੋਲ ਪੰਜਾਬੀ ਬੋਲੀਏ, ਕੀ ਗੱਲ ਸਾਡੇ ਕੋਲ ਸ਼ਬਦਾਵਲੀ ਖਤਮ ਹੋ ਗਈ? ਹੈਗੇ ਨੇ, ਪਰ ਸਾਡਾ ਉਹ ਕਹਿ ਲਓ ਕਿ ਜਿਵੇਂ ਆਲੇ ਦੁਆਲੇ ਦਾ, ਜਿਵੇਂ ਕਹਿ ਲਓ ਕਿ ਔਰਾ ਕੋਈ ਉਹੋ ਜਿਹਾ ਹੋ ਗਿਆ ਕਿ ਉਹ ਪ੍ਰਭਾਵ ਸਾਡੇ ਤੇ ਜ਼ਿਆਦਾ ਹੋ ਗਿਆ ਕਿ ਅਸੀਂ ਆਪਣੇ ਸ਼ਬਦ ਨੂੰ ਛੱਡ ਕੇ ਤੇ ਸਾਨੂੰ ਲੱਗਦਾ ਕਿ ਇਹ ਬੋਲਣੇ ਸੌਖੇ ਹੈਗੇ ਨੇ।
ਵਧੀਆ ਗੱਲ ਨਹੀਂ ਹੈਗੀ, ਜਿਵੇਂ ਸਾਨੂੰ ਸਿਖਾਇਆ ਤਤਸਮ ਤਦਭਵ ਸ਼ਬਦ ਵੀ ਸ਼ਬਦਾਂ ਦੇ ਇੱਧਰ ਆਦਾਨ ਪ੍ਰਦਾਨ ਹੁੰਦਾ ਹੈ, ਕਿਸੇ ਦੂਜੀ ਭਾਸ਼ਾ ਤੋਂ ਹੋਰ ਭਾਸ਼ਾ ਸ਼ਬਦ ਜਾਂਦੇ ਰਹਿੰਦੇ ਨੇਗੇ। ਇਹ ਵਧੀਆ ਗੱਲ ਨਹੀਂ ਹੈਗੀ ਜਾਂ ਭਾਸ਼ਾਈ ਪੱਧਰ ਤੇ ਭਾਸ਼ਾ ਦਾ ਵਿਸਥਾਰ ਹੈ ਜਾਂ ਕੁਝ ਹੋਰ ਹੈ ਇਹ?
ਨਹੀਂ ਜੀ ਨਹੀਂ, ਦੇਖੋ ਭਾਸ਼ਾਵਾਂ ਦੇ ਸ਼ਬਦਾਂ ਦਾ ਆਦਾਨ ਪ੍ਰਦਾਨ ਹੁੰਦਾ ਰਹਿੰਦਾ, ਉਹ ਇੱਕ ਅਲੱਗ ਵਿਸ਼ਾ। ਮੈਂ ਇਹ ਨਹੀਂ ਕਿ ਹੁਣ ਮੈਂ ਇਹ ਕਹਿ ਰਹੀ ਕਿ ਜਦੋਂ ਪੰਜਾਬੀ ਦੇ ਸ਼ਬਦ ਦੇ ਵਿੱਚ ਕਹਿ ਲਓ ਕਿ ਸ਼ੁੱਧ ਸ਼ਬਦ ਹੈਗਾ ਤੇ ਮੈਂ ਇਹ ਕਿਉਂ ਬੋਲਾਂ ਵੀ ਮੈਂ ਪਿਓਰ ਪੰਜਾਬੀ ਬੋਲਦੀ ਹਾਂ? ਮੈਂ ਗੱਲ ਇਹ ਕਰ ਰਹੀ ਹਾਂ, ਹਨਾ, ਕਿ ਜਦੋਂ ਇਹ ਨਹੀਂ ਹੈ, ਮੈਂ ਤਾਂ ਕਹਿ ਰਹੀ ਹਾਂ ਕਿ ਜਦੋਂ ਤੁਸੀਂ ਜਿਹੜੀ ਭਾਸ਼ਾ ਬੋਲਦੇ ਹੋ ਉਦੋਂ ਨਰੋਲ ਉਹੀ ਭਾਸ਼ਾ ਬੋਲੋ ਨਾਲ।
ਜੀ ਜੀ,
ਹੁਣ ਬਹੁਤ ਸਾਰੇ ਸ਼ਬਦ ਹੈਗੇ ਨੇ ਕਿ ਜਿਹੜੇ ਆਪਣਾ ਹੋਰਨਾਂ ਭਾਸ਼ਾਵਾਂ ਤੋਂ ਪੰਜਾਬੀ ਵਿੱਚ ਹੈਗੇ ਨੇ, ਪਰ ਆਪਾਂ ਬੋਲਦੇ ਪੰਜਾਬੀ 'ਚ ਨਾਲ, ਉਹ ਤਾਂ ਹੈ ਹੀ ਹੈ, ਉਹਦੇ 'ਚ ਕੋਈ ਉਹ ਨਾ ਨਹੀਂ ਹੈਗੀ, ਨਾ ਹੀ ਹੁੰਦਾ ਐਵੇਂ। ਸੋ ਮੈਂ ਅਗਲੀਆਂ ਕਿਤਾਬਾਂ ਤੇ ਤੁਹਾਨੂੰ ਥੋੜ੍ਹੀ ਜਿਹੀ ਨਜ਼ਰ ਮਰਾਵਾਂ ਕਿ ਜਿਵੇਂ ਇਹ 35 ਦੀ ਕਿਤਾਬ ਹੈਗੀ ਹੈ ਤੇ ਮੈਂ ਆਤਮ ਪ੍ਰਕਾਸ਼ ਦੀਆਂ ਪੁਸਤਕਾਂ ਦੇ ਬਾਰੇ ਦੁਬਾਰਾ ਫਿਰ ਵਾਪਸ ਆਉਂਦੀ ਹਾਂ ਕਿ ਅਸੀਂ ਜਿਸ ਚੀਜ਼ ਤੇ ਫੋਕਸ ਹੈਗੇ ਕਿ ਆਤਮ ਪ੍ਰਕਾਸ਼ ਨੂੰ ਜਿਵੇਂ ਮੈਂ ਦੱਸਿਆ ਕਿ 24 ਕਿਤਾਬਾਂ ਹੈਗੀਆਂ ਨੇ। ਇਹ ਜਿਵੇਂ ਗੁਰਮੁਖੀ ਦੀ ਕਿਤਾਬ 35 ਦੀ ਕਿਤਾਬ ਹੈਗੀ ਹੈ, ਬੱਚਾ 35 ਸਿੱਖਦੇ ਸਿੱਖਦੇ ਬਹੁਤ ਸਾਰੇ ਇਹ 'ਚ ਸ਼ਬਦਾਵਲੀ ਇਹਦੀ ਆਪਣੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀ ਹੈ ਔਰ ਪੁਰਾਤਨ ਸ਼ਬਦਾਵਲੀ ਹੈ ਜਿਹੜੀ ਸਾਨੂੰ ਲੱਗਦਾ ਕਿ ਬੱਚੇ ਨੂੰ ਲੱਗਦਾ ਇਹ ਤਾਂ ਬਹੁਤ ਔਖੀ ਹੈ, ਹਨਾ? ਔਖੀ ਕੋਈ ਨਹੀਂ, ਸਾਡੀ ਅਮੀਰ ਸ਼ਬਦਾਵਲੀ ਹੈ। ਸੋ ਅਸੀਂ ਬੇਨਤੀ ਕਰਾਂਗੇ ਕਿ ਪਰਿਵਾਰ, ਸਕੂਲ, ਜਿੱਥੋਂ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਦੀ ਹੈ, ਆਪਣੇ ਸਕੂਲ ਦੇ ਵਿੱਚ, ਮੈਂ ਅੱਗੇ ਵੀ ਬਾਕੀ ਕਿਤਾਬਾਂ ਦੀ ਵੀ ਗੱਲ ਕਰਦੀ ਕਿ ਆਪਣੇ ਸਕੂਲਾਂ ਦੇ ਵਿੱਚ ਇਹਨੂੰ ਆਪਣੇ ਪਾਠਕ੍ਰਮ ਦੇ ਵਿੱਚ ਸ਼ਾਮਲ ਕਰਕੇ ਤੇ ਇਹਨੂੰ ਆਪਣੇ ਵਿਦਿਆਰਥੀਆਂ ਨੂੰ ਸਿਖਾ ਕੇ ਤੇ ਦੁਬਾਰਾ ਇਸ ਚੀਜ਼ ਨੂੰ ਸੁਰਜੀਤ ਕਰੀਏ, ਹੰਭਲਾ ਮਾਰੀਏ, ਸਾਨੂੰ ਸਹਿਯੋਗ ਦਿਓ ਇਸ ਚੀਜ਼ ਦਾ। ਸੋ ਇਹਦੇ ਨਾਲ ਹੀ ਮੈਂ ਅਗਲੀ ਕਿਤਾਬ ਦੀ ਗੱਲ ਕਰਦੀ ਹਾਂ ਕਿ ਜਿਹੜੀ ਤੁਸੀਂ ਅੱਜ ਗੱਲ ਕਰ ਰਹੇ ਸੀਗੇ ਕਿ ਪੰਜਾਬੀ ਦੀ ਬਣਤਰ, ਠੀਕ ਬਣਤਰ ਕਿਹੋ ਜਿਹੀ ਹੋਣੀ ਚਾਹੀਦੀ ਹੈ, ਹਨਾ? ਸੋ ਇਹ ਮੈਂ ਕਿਤਾਬ ਤੁਹਾਨੂੰ ਦੱਸ ਰਹੀ ਹੈਗੀ, ਜਿਵੇਂ ਗੁਰਮੁਖੀ ਅੱਖਰ ਅਭਿਆਸ ਹੈ, ਇਹਦੇ ਵਿੱਚ ਬਿਲਕੁਲ ਦੱਸਿਆ ਹੈਗਾ ਕਿ ਸ਼ਬਦ ਦੀ ਆਪਣਾ ਅੱਖਰ ਦੀ ਬਣਤਰ ਜਿਹੜੀ ਠੀਕ ਢੰਗ ਨਾਲ ਕੀ ਹੈਗੀ। ਹੁਣ ਐੜਾ ਹੈ, ਐੜੇ ਨੂੰ ਪਾਉਣ ਲੱਗਿਆਂ ਇੱਥੇ ਮੋਰੀਆਂ ਨਹੀਂ ਪੈਂਦੀਆਂ ਹੈਗੀਆਂ, ਪਰ ਆਮ ਤੌਰ ਤੇ ਮੋਰੀਆਂ ਪਾ ਕੇ ਜਿਹੜਾ ਕਿ ਸਿਖਾਇਆ ਜਾਂਦਾ ਹੈਗਾ। ਇਸ ਤਰ੍ਹਾਂ ਸੱਸਾ ਆਪਾਂ ਪਾਉਂਦੇ ਹਾਂ, ਸੱਸੇ ਦੇ ਵਿੱਚ ਮੋਰੀ ਪਾਉਣੀ ਸਿਖਾਉਂਦੇ ਹੈਗੇ ਨੇ ਅਧਿਆਪਕ ਸਕੂਲਾਂ ਵਾਲੇ ਸਾਰੇ ਵਿਦਿਆਰਥੀ, ਸੱਸੇ 'ਚ ਮੋਰੀ ਨਹੀਂ ਆਉਂਦੀ ਹੈਗੀ। ਹਾਂਜੀ, ਇਸੇ ਤਰ੍ਹਾਂ ਇੱਥੇ ਹੋਰ ਸ਼ਬਦ ਬਹੁਤ ਸਾਰੇ ਹੈਗੇ ਨੇ ਜਿਨ੍ਹਾਂ 'ਚ ਚੱਚੇ 'ਚ ਮੋਰੀ ਨਹੀਂ ਪੈਂਦੀ ਹੈਗੀ। ਸੋ ਬਿਲਕੁਲ ਠੀਕ ਢੰਗ ਦੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਸਾਡੇ ਇਤਿਹਾਸਕ ਸਰੋਤ ਨੇ, ਜਿੱਥੋਂ ਸਾਨੂੰ ਪਤਾ ਲੱਗਦਾ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕਿਹੋ ਜਿਹੀ ਟੈਕਨੀਕ ਦੇ ਨਾਲ ਇਹ ਗੁਰਮੁਖੀ ਲਿਪੀ ਸਿਖਾਈ ਹੈ, ਅਸੀਂ ਉਸ ਚੀਜ਼ ਨੂੰ ਯਤਨ ਨਹੀਂ, ਅਸੀਂ ਪੂਰੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਵਿਦਿਆਰਥੀਆਂ ਨੂੰ ਉਹ ਚੀਜ਼ ਸਿਖਾਈ ਜਾਵੇ। ਉਸ ਨਾਲ ਸੰਬੰਧਿਤ ਅੱਜ ਅਸੀਂ ਜਿਹੜਾ ਮੁਕਾਬਲਾ ਕਰਵਾਇਆ ਗਿਆ। ਸੋ ਇਹ ਸਿਲੇਬਸ ਦੀਆਂ ਕਿਤਾਬਾਂ ਨੇ। ਉਸ ਤੋਂ ਅਗਲੀ ਕਿਤਾਬ ਆ ਜਾਂਦੀ ਹੈ ਜੀ ਮਾਤਰਾਵਾਂ ਸਿਖਾਉਣੀਆਂ ਬੱਚੇ ਨੂੰ। ਬੱਚੇ ਨੇ ਪਹਿਲਾਂ 35 ਸਿੱਖੀ ਹੈ, ਫਿਰ ਲਿਖਣੀ ਸਿੱਖੀ ਹੈ, ਉਸ ਤੋਂ ਬਾਅਦ ਬੱਚਾ ਮਾਤਰਾਵਾਂ ਤੇ ਆ ਜਾਂਦਾ ਜੀ।
ਹੁਣ ਇਹ 'ਚ ਦੇਖੋ, ਬਹੁਤ ਸੌਖੀਆਂ ਚੀਜ਼ਾਂ ਨੇ, ਬੱਚਾ ਹੁਣ ਇੱਥੇ ਮੁਕਤਾ ਸਿੱਖ ਰਿਹਾ। ਹਾਂਜੀ, ਹਰ ਅੱਖਰ ਦੇ ਨਾਲ ਸ਼ਬਦ ਅਰਥ ਨਾਲ ਦਿੱਤੇ ਹੋਏ ਨੇ, ਤਾਂ ਕਿ ਜੇ ਅਧਿਆਪਕ ਨੂੰ ਵੀ ਜੇ ਸ਼ਬਦ ਦਾ ਅਰਥ ਦਾ ਨਹੀਂ ਪਤਾ ਲੱਗਦਾ, ਉਹਨੂੰ ਪਤਾ ਲੱਗ ਜੇ। ਹਾਂਜੀ, ਦੇਖੋ, ਦਰ ਕਿਹਾ ਦਰਵਾਜ਼ੇ ਨੂੰ, ਆਪਾਂ ਕਹਿੰਦੇ ਨੇ ਦਰਾਂ ਮੂਹਰੇ ਨਾ ਬੈਠ, ਹਨਾ, ਦਰ ਕਹਿੰਦੇ ਨੇ ਦਰਵਾਜ਼ੇ ਨੂੰ। ਬਨ ਜੰਗਲ, ਹਾਂਜੀ, ਸਦ ਹਮੇਸ਼ਾ, ਜਨ ਭਗਤ, ਹਾਂਜੀ, ਇਸੇ ਤਰ੍ਹਾਂ ਅਜਬ, ਅਸਲ, ਅਸਲ, ਸਬਰ। ਹੋਰ ਮਹੱਤਵਪੂਰਨ ਜਿਹੜੀ ਗੱਲ ਹੈਗੀ ਕਿ ਸਾਡੇ ਵਾਕ ਦੇਖੋ ਕਿੰਨੇ ਸੋਹਣੇ ਨੇ ਬਣਾਏ। ਅਸੀਂ ਮੁਕਤੇ ਦਾ ਆਪਣਾ ਪਾਠ ਪੜ੍ਹਦੇ ਪਏ ਹਾਂ। ਦੇਖੋ, ਸਬਰ ਕਰ, ਫਲ ਛਕ, ਮਰਕਟ ਫਰ, ਸਲਲ ਭਰ, ਮਸਤਕ ਧਰ, ਹਾਂਜੀ, ਚਰਨ ਪਰਸ, ਹਰਮਨ ਕਲਮ ਪਕੜ। ਹੁਣ ਦੇਖੋ, ਸਬਰ ਕਰ, ਸਬਰ ਕਰ ਵਾਕ ਕਿੰਨਾ ਸੋਹਣਾ। ਹੁਣ ਵਿਦਿਆਰਥੀ ਨੂੰ ਜੀ ਇਹ ਇੱਕ ਗੁਣ ਹੈ ਕਿ ਜੇ ਵਿਦਿਆਰਥੀ ਨੂੰ ਇਹ ਦੱਸੀਏ ਕਿ ਸਬਰ ਕੀ ਹੁੰਦਾ, ਸਬਰ ਕਰਨਾ ਜੇ ਆ ਜਾਵੇ ਤੇ ਫਿਰ ਭੱਜ ਨੱਠ ਬਾਕੀ ਮੁੱਕ ਜਾਂਦੀ, ਫਿਰ ਤਾਂ ਅਸੀਂ ਕਿਹੜੇ ਪਾਸੇ ਭੱਜੇ ਨੱਠੇ ਫਿਰਦੇ ਹਾਂ। ਸੰਤੁਸ਼ਟੀ ਆ ਜਾਂਦੀ ਹੈ, ਰੱਜ ਆ ਜਾਂਦਾ ਦੁਨਿਆਵੀ ਤੌਰ ਤੇ ਆਪਾਂ ਜਿਹਨੂੰ ਕਹਿ ਲਈਏ, ਜਿਹਨੂੰ ਸਬਰ ਆ ਗਿਆ, ਹਨਾ। ਸੋ ਵਾਕਾਂ ਦੀ ਬਣਤਰ ਇਹੋ ਜਿਹੀ ਦੱਸੀ ਹੋਈ ਨਾਲ, ਉਦਾਹਰਨ ਦੇ ਤੌਰ ਤੇ ਜਿਵੇਂ ਆਹ ਦੋ ਅੱਖਰੀ ਸ਼ਬਦ, ਤਿੰਨ ਅੱਖਰੀ, ਚਾਰ ਅੱਖਰੀ ਸ਼ਬਦ, ਜੋ ਜਮਾਤ ਦੇ ਵਿੱਚ ਹੋਰ ਅਭਿਆਸ ਚਾਹੀਦਾ ਹੁੰਦਾ। ਸੋ ਇਹ ਜਿਹੜੀਆਂ ਕਿਤਾਬਾਂ ਨੇ Punjab School Education Board, CBSE board, ICSE board ਦੇ ਜਿਹੜੇ ਐਫੀਲੀਏਟਡ ਪ੍ਰਾਈਵੇਟ ਸਕੂਲ ਨੇ, ਉਹਨਾਂ ਸਾਰੇ ਸਕੂਲਾਂ ਦੇ ਵਿੱਚ ਕਿਤਾਬਾਂ ਆਪਣੇ ਤਕਰੀਬਨ 400 ਸਕੂਲਾਂ 'ਚ ਚੱਲ ਰਹੀਆਂ ਨੇ। ਸੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਸੋ ਇਹ ਕਿਤਾਬਾਂ ਆਰਾਮ ਨਾਲ ਲਗਵਾ ਸਕਦੇ ਨੇ। ਇਹ ਸਿਹਾਰੀ ਦਾ ਚੈਪਟਰ ਹੈ ਉਸੇ ਪੈਟਰਨ ਤੇ, ਹਾਂਜੀ, ਉਸੇ ਤਰ੍ਹਾਂ ਬਿਹਾਰੀ ਦਾ ਚੈਪਟਰ ਹੈ ਜੀ। ਸੋ ਇਹ ਪੰਜਾਬੀ ਦੀਆਂ ਕਿਤਾਬਾਂ ਨੇ। ਸੋ ਇਸ ਤੋਂ ਇਲਾਵਾ ਹੋਰ ਦੇਖੋ, ਅਸੀਂ ਗਿਣਤੀ ਦਿੱਤੀ ਹੋਈ ਹੈ, ਪੰਜਾਬੀ 'ਚ ਵੀ ਦੇਤੀ ਨਾਲ, ਅੰਗਰੇਜ਼ੀ 'ਚ ਵੀ ਦੇਤੀ, ਰੋਮਨ 'ਚ ਵੀ, ਚਾਰਾਂ 'ਚ ਦੇਤੀ। ਅੰਗਰੇਜ਼ੀ ਦੇਸੀ ਮਹੀਨੇ ਦਾ ਨਾ, ਪੰਜਾਬੀ 'ਚ ਵੀ ਦੇਤੀ, ਅੰਗਰੇਜ਼ੀ 'ਚ ਵੀ ਦੇਤੀ। ਉਹ ਦਿੱਤੇ ਇਸ ਕਰਕੇ ਨੇ ਕਿ ਜੇ ਕਿਸੇ ਇਹੋ ਜਿਹੇ ਵਿਅਕਤੀ ਦੇ ਹੱਥ 'ਚ ਕਿਤਾਬ ਚਲੀ ਗਈ ਜਿਹਨੂੰ ਅੰਗਰੇਜ਼ੀ ਆਉਂਦੀ, ਪੰਜਾਬੀ ਨਹੀਂ ਆਉਂਦੀ, ਉਹ ਵੀ ਪੰਜਾਬੀ ਸਿੱਖ ਸਕੇ। ਸੋ ਇਸ ਕਰਕੇ ਦਿੱਤੀ ਹੋਈ ਹੈ। ਉਸ ਤੋਂ ਬਾਅਦ ਇਹ ਆਰਟ ਦੀ ਕਿਤਾਬ ਹੈ ਜੀ। ਹਾਂਜੀ, ਵਿਦਿਆਰਥੀ ਰੰਗ ਭਰਨਾ ਸਿੱਖਦੇ ਨੇ ਜੀ। ਬੱਚਾ ਛੋਟਾ ਜਿਹਾ ਹੈਗਾ, ਉਹਨੂੰ ਰੰਗ ਭਰਨੇ ਦੱਸੇ ਨੇ। ਸੋ ਇਹਦੇ 'ਚ ਦੇਖੋ ਕਿੰਨੀ ਅਸੀਂ ਪੁਰਾਤਨ ਚੀਜ਼ਾਂ ਲਈਆਂ ਨੇ। ਅਸੀਂ ਆਪ ਫੱਟੀ ਤੇ ਕਲਮ ਦਵਾਤ ਨਾਲ ਲਿਖਦੇ ਰਹੇ ਹਾਂ, ਪਰ ਅੱਜ ਇਹ ਚੀਜ਼ਾਂ ਸਾਡੇ ਅਜਾਇਬ ਘਰਾਂ ਦਾ ਹਿੱਸਾ ਬਣ ਗਈਆਂ ਨੇ। ਇਹ ਕਿਤਾਬ ਆਪਣੇ, ਚਲੋ ਤਕਨੀਕ ਦੇ ਹਿਸਾਬ ਦੇ ਨਾਲ ਜਾਂ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਬਦਲ ਜਾਂਦੀਆਂ ਨੇ, ਪਰ ਸਾਡੇ ਬੱਚਿਆਂ ਨੂੰ ਇਹ ਤਾਂ ਪਤਾ ਹੋਵੇ, ਅਸੀਂ ਕਹਿੰਦੇ ਕਿ ਉਹਨੂੰ ਚੁੱਲ੍ਹੇ ਦਾ, ਚੌਂਕੇ ਦਾ ਪਤਾ ਹੋਵੇ, ਚਰਖੇ ਦਾ ਪਤਾ ਹੋਵੇ, ਚਾਟੀ ਮਧਾਣੀ ਦਾ ਪਤਾ ਹੋਵੇ। ਉਸੇ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਕਹਿ ਰਹੀ ਹਾਂ, ਇਹਨਾਂ ਕਿਤਾਬਾਂ 'ਚ ਦਿੱਤੀਆਂ ਹੋਈਆਂ ਨੇ, ਤਾਂ ਕਿ ਵਿਦਿਆਰਥੀ ਜਿਹੜਾ ਕਿ ਰੰਗ ਭਰਦਿਆਂ ਭਰਦਿਆਂ ਉਹਨੂੰ ਇਹ ਤਾਂ ਪਤਾ ਲੱਗ ਜੇ ਕਿ ਮੇਰੇ ਜੜ੍ਹਾਂ ਕਿੱਥੇ ਨੇ। ਆਹ ਬਾਟਾ ਤੇ ਛੰਨਾ ਦਿੱਤੇ ਨੇ, ਹਨਾ, ਇਹਨਾਂ ਦੀ ਬਣਤਰ ਅੱਡ ਅੱਡ ਹੈ, ਇਹਨਾਂ ਦੀ ਬਣਤਰ, ਸ਼ੇਪ ਅੱਡ ਅੱਡ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿ ਦਿੰਦੇ ਹਾਂ ਨਾਲ, ਹਨਾ। ਸੋ ਇਸ ਕਰਕੇ ਦੱਸਿਆ ਕਿ ਵਿਦਿਆਰਥੀਆਂ ਨੂੰ ਆਪਣੇ ਵਿਰਸੇ ਦਾ ਪਤਾ ਹੋਵੇ ਕਿ ਉਹਦੇ 'ਚ ਹੈ ਕੀ। ਸੋ ਇਹ ਬੱਚੇ ਨੇ ਬਹੁਤ ਸਹਿਜ ਰੂਪ ਨਾਲ ਰੰਗ ਭਰਦਿਆਂ ਭਰਦਿਆਂ ਸਾਰਾ ਕੁਝ ਇਹਨੇ ਸਿੱਖ ਜਾਣਾ, ਬਹੁਤ ਸਹਿਜ ਰੂਪ 'ਚ ਹੀ। ਕੋਈ ਉਹਦੇ ਤੇ ਵਾਧੂ ਸਮਾਂ ਲਾਉਣ ਦੀ ਜ਼ਰੂਰਤ ਨਹੀਂ। ਕਿਸੇ ਹੋਰ ਤੁਸੀਂ ਕਿਸੇ ਕੋਚਿੰਗ ਸੈਂਟਰ 'ਚ ਜਾਓ, ਤੁਸੀਂ ਕਿਸੇ ਅਜਾਇਬ ਘਰ 'ਚ ਲੈ ਕੇ ਜਾਓ, ਤੇ ਬੱਚਾ ਇਹਨਾਂ ਚੀਜ਼ਾਂ ਨੂੰ ਸਹਿਜ ਦੇ ਨਾਲ ਤੇ ਪਛਾਣ ਜਾਏਗਾ, ਹਨਾ। ਇਸ ਤੋਂ ਇਲਾਵਾ ਅਸੀਂ ਸੋਚਦੇ ਕਿ ਸਾਨੂੰ ਨੈਤਿਕ ਕਦਰਾਂ ਕੀਮਤਾਂ ਵਿਦਿਆਰਥੀਆਂ 'ਚ ਹੋਣੀਆਂ ਚਾਹੀਦੀਆਂ ਨੇ, ਹਨਾ। ਮਾਪੇ ਵੀ ਇਹ ਅੱਜ ਇਹ ਚੀਜ਼ ਨੂੰ ਮਹਿਸੂਸ ਕਰਨ ਲੱਗ ਪਏ ਨੇ ਕਿ ਅਸੀਂ ਪੈਸੇ ਦਾ ਮੁੱਲ ਤਾਰ ਕੇ ਤੇ ਜੇ ਕਿਸੇ ਸਕੂਲ ਦੇ ਵਿੱਚ ਕਿਤੇ ਨੈਤਿਕ ਕਦਰਾਂ ਕੀਮਤਾਂ ਸਿਖਾਈਆਂ ਜਾਣ। ਮੈਂ ਨਹੀਂ ਕਹਿੰਦੀ ਕਿ ਸਕੂਲਾਂ ਦੇ ਵਿੱਚ ਨਹੀਂ ਸਿਖਾਈਆਂ ਜਾਂਦੀਆਂ, ਪਰ ਸਿਖਾਈਆਂ ਤੇ ਜਾਂਦੀਆਂ ਨੇ, ਪਰ ਅਸਲ ਦੇ ਵਿੱਚ ਸਕੂਲਾਂ ਦਾ ਜਿਹੜਾ ਮਨੋਰਥ ਹੈ ਜਾਂ ਵਿਦਿਆਰਥੀਆਂ ਦੀ ਭੱਜ ਨੱਠ ਪੜ੍ਹਨ ਲਿਖਣ ਦੇ ਵਿੱਚ ਹੈ, ਉਹ ਸਿਰਫ ਇੰਨੀ ਕਿ ਪੈਸੇ ਕਮਾਉਣ ਵਾਲੀ ਕੋਈ ਮਸ਼ੀਨ ਜਿਹੀ ਤਿਆਰ ਕਰ ਦਈਏ ਬਸ ਇਹਨੂੰ।
ਵੱਡੀ ਨੌਕਰੀ ਪ੍ਰਾਪਤ ਕਰ ਲਏ, ਠੀਕ ਹੈ, ਜੀਵਨ ਬਸਰ ਕਰਨ ਵਾਸਤੇ ਨੌਕਰੀ ਜ਼ਰੂਰੀ ਹੈ, ਪਰ ਸਿਰਫ ਤੇ ਸਿਰਫ ਕਿ ਪੈਸਾ ਕਮਾਉਣ ਦਾ ਹੀ ਇੱਕ ਜ਼ਰੀਆ ਮਨੁੱਖ ਨੇ ਆਪਣੇ ਸਰੀਰ ਨੂੰ ਬਣਾ ਲੈਣਾ, ਉਹ ਕੋਈ ਵਿੱਦਿਆ ਦੀ ਪ੍ਰਾਪਤੀ ਜਿਹੜੀ ਉਹ ਸਹੀ ਮਾਇਨੇ ਦੇ ਵਿੱਚ ਨਹੀਂ ਹੈਗੀ। ਵਿਦਿਆਰਥੀ ਉਹ ਕਿਸੇ ਵੀ ਥਾਂ ਤੇ ਜਾ ਕੇ ਨੌਕਰੀ ਤਾਂ ਉਹਨੇ ਕਰਨੀ ਕਰਨੀ, ਪਰ ਸਮਾਜ ਵਿੱਚ ਰਹਿੰਦਿਆਂ, ਉਹ ਪਰਿਵਾਰ ਵਿੱਚ ਰਹਿੰਦਿਆਂ, ਆਪਣੇ ਪਿੰਡ 'ਚ ਰਹਿੰਦਿਆਂ, ਸ਼ਹਿਰ 'ਚ ਰਹਿੰਦਿਆਂ, ਮੁਹੱਲੇ 'ਚ ਰਹਿੰਦਿਆਂ ਜਾਂ ਆਪਣੇ ਦਫ਼ਤਰ 'ਚ ਜਿੱਥੇ ਵੀ ਨੌਕਰੀ ਕਰ ਰਿਹਾ, ਘੱਟੋ ਘੱਟ ਉਹਦੇ ਅੰਦਰ ਇਨਸਾਨੀਅਤ ਵਾਲੇ ਗੁਣ ਜਿਹੜੇ ਜ਼ਰੂਰ ਹੋਣੇ ਚਾਹੀਦੇ ਨੇ। ਹਨੀ ਸਾਡੇ ਨਾਲ ਦਾ ਕੋਈ ਸਾਥੀ ਹੈਗਾ, ਉਹਦੇ ਘਰ ਦੇ ਵਿੱਚ ਕਿਤੇ ਰੋਟੀ ਨਹੀਂ ਪੱਕ ਰਹੀ ਤੇ ਸਾਨੂੰ ਪਤਾ ਹੀ ਨਹੀਂ ਹੈ। ਜੇ ਪਤਾ ਹੈ ਤੇ ਅਸੀਂ ਉਹਦੀ ਕਿਸੇ ਤਰੀਕੇ ਨਾਲ ਵੀ ਸਹਾਇਤਾ ਨਹੀਂ ਕਰ ਰਹੇ ਹੈਗੇ। ਲਾਗੇ ਕੋਈ ਦੁਖੀ ਹੈ, ਕੋਈ ਭੁੱਖਾ ਨੰਗਾ ਸੌਂਦਾ, ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਹੈ, ਹਨਾ, ਤੇ ਅਸੀਂ ਉੱਥੇ ਸਵਾਰਥੀ ਨਾ ਬਣੀਏ, ਉੱਥੇ ਚੁੱਪ ਕਰਕੇ ਨਾ ਬੈਠੀਏ। ਸੋ ਕਹਿਣ ਦਾ ਭਾਵ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਸਾਡੇ ਅੰਦਰ ਦਿਆਲਤਾ ਹੋਣੀ ਚਾਹੀਦੀ ਹੈ, ਮਨੁੱਖ ਧਰਮੀ ਹੋਣਾ ਚਾਹੀਦਾ, ਇਹ ਗੁਣ ਨੇ ਸਾਰੇ ਜਿਹੜੇ ਸਾਡੇ ਬਜ਼ੁਰਗਾਂ ਦੇ ਵਿੱਚ ਸਹਿਜ ਸੁਭਾਏ ਸੀਗੇ। ਤੇ ਹੁਣ ਸਾਨੂੰ ਲੱਗਦਾ ਕਿ ਇਹ ਚੀਜ਼ਾਂ ਬਹੁਤ ਔਖੀਆਂ ਨੇ। ਅਸਲ ਦੇ ਵਿੱਚ ਬਜ਼ੁਰਗਾਂ ਇਹ ਚੀਜ਼ਾਂ ਔਖੀਆਂ ਨਹੀਂ, ਬਜ਼ੁਰਗਾਂ ਦਾ ਜੀਵਨ ਸ਼ੈਲੀ ਉਹੋ ਜਿਹੀ ਸੀਗੀ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਵਾਕ ਪਰੇ ਸਬਰ ਕਰ, ਉਹ ਇੱਕ ਸਬਰ ਸੀਗਾ, ਸੰਤੁਸ਼ਟ ਸੀਗੇ। ਇਹ ਕਿਹੜਾ ਕਿ ਉਹ ਕਮਾਉਂਦੇ ਨਹੀਂ ਸੀ ਹੈਗੇ, ਸਾਡੇ ਨਾਲੋਂ ਵੱਧ ਜ਼ੋਰ ਵਾਲਾ ਉਹ ਕੰਮ ਕਰਦੇ ਸੀਗੇ ਬਜ਼ੁਰਗ ਸਾਡੇ, ਹਨਾ, ਵੱਧ ਜ਼ੋਰ ਵਾਲਾ ਜ਼ਿਆਦਾ ਸਮਾਂ ਕੰਮ ਕਰਦੇ ਸੀ। ਸਾਡੇ ਤੇ ਇੱਥੇ ਟਾਈਮਿੰਗ ਹੈ ਕਿ ਇੰਨੇ ਘੰਟੇ ਕੰਮ ਕਰਕੇ ਅਸੀਂ ਥੱਕ ਗਏ, ਉਹ ਤਾਂ ਦਿਨ ਰਾਤ ਕੰਮ ਕਰਦੇ ਸੀਗੇ। ਹਾਂਜੀ, ਸੋ ਇਸ ਤਰੀਕੇ ਦੇ ਨਾਲ ਜਿਵੇਂ ਆਹ ਕਿਤਾਬ ਮੈਂ ਤੁਹਾਨੂੰ ਦੱਸ ਰਹੀ ਕਿ ਉਦਾਹਰਨ ਦੇ ਤੌਰ ਤੇ ਇਹ ਕਿਤਾਬ ਹੁਣ ਪੰਜਾਬੀ ਦੇ ਵਿਸ਼ੇ ਦੀ ਕਿਤਾਬ ਹੈ, ਜਾਂ ਆਪਾਂ ਕਹਿ ਲਈਏ ਕਿ ਨੈਤਿਕ ਸਿੱਖਿਆ ਦੀ ਕਿਤਾਬ ਹੈ। ਹੁਣ ਇਹਦੇ ਵਿੱਚ ਇਹ ਦੱਸਿਆ ਕਿ ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਸਮੇਂ ਤੱਕ ਵਿਦਿਆਰਥੀ ਕੀ ਕੀ ਕਰਦਾ, ਤੇ ਜੇਕਰ ਉਹਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਸਮਾਜ ਵਿੱਚ ਰਹਿੰਦਿਆਂ, ਪਰਿਵਾਰ ਵਿੱਚ ਵਿਚਰਦਿਆਂ ਉਹ ਕਿਹੜੇ ਕਿਹੜੇ ਕੰਮ ਕਰਦਾ, ਤੇ ਹਰ ਕੰਮ ਕਰਨ ਸਮੇਂ ਜੇਕਰ ਉਹਨੂੰ ਨਹੀਂ ਪਤਾ ਲੱਗਦਾ ਕਿ ਆਹ ਕੰਮ ਮੈਂ ਠੀਕ ਕਰ ਰਿਹਾ ਕਿ ਗਲਤ ਕਰ ਰਿਹਾ, ਜਾਂ ਉਹਨੂੰ ਇਹ ਨਹੀਂ ਪਤਾ ਲੱਗ ਕਿ ਇਹ ਮੇਰਾ ਗੁਣ ਹੈ ਕਿ ਔਗਣ ਹੈ, ਇਹ ਮੈਨੂੰ ਔਗਣ ਛੱਡਣ ਦੀ ਜ਼ਰੂਰਤ ਹੈ ਕਿ ਨਹੀਂ। ਬਹੁਤੀ ਵਾਰ ਤਾਂ ਪਤਾ ਹੀ ਨਹੀਂ ਹੁੰਦਾ ਆਪਣੀ ਔਗਣਾ ਕਿ ਮੇਰਾ ਔਗਣ ਕੀ ਹੈ, ਮੇਰੀ ਕਮਜ਼ੋਰੀ ਕਿਹੜੀ ਹੈ। ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਕਿ ਬੱਚੇ ਓਵਰ ਕੌਨਫੀਡੈਂਟ ਇੰਨੇ ਹੁੰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਮੈਂ ਦੁਨਿਆਵੀ ਵਿੱਦਿਆ ਪ੍ਰਾਪਤ ਕਰ ਲਈ ਹੈ ਤੇ ਮੈਂ ਬਹੁਤ ਵੱਡਾ ਗੁਣੀ ਗਿਆਨੀ ਹਾਂ, ਜਾਂ ਮੈਂ ਬਹੁਤ ਸੋਹਣਾ ਆਪਣਾ ਭਾਸ਼ਣ ਕਰ ਲੈਂਦਾ, ਮੈਂ ਬਹੁਤ ਵੱਡਾ ਵਿਦਵਾਨ ਹਾਂ। ਇਹ ਗਲਤ ਫਹਿਮੀ ਹੁੰਦੀ ਹੈ ਨਾ। ਜਿਹੜੀ ਸਾਡੀ ਜੀਵਨ ਸ਼ੈਲੀ ਹੈਗੀ, ਹੁਣ ਸਵੇਰ ਦੇਖੋ, ਸਵੇਰ ਉੱਠਣ ਸਮੇਂ, ਇਸ਼ਨਾਨ ਕਰਨ ਸਮੇਂ ਅਸੀਂ ਤਿਆਰ ਹੁੰਦੇ ਹਾਂ, ਉਸ ਵੇਲੇ ਅਸੀਂ ਬਹੁਤ ਸੋਹਣੇ ਕੱਪੜੇ ਪਾ ਲਏ ਤੇ ਸਾਡਾ ਮਤਲਬ ਇਹ ਨਹੀਂ ਸੋਹਣੇ ਕੱਪੜੇ ਪਾ ਲਏ ਤੇ ਸੋਹਣੇ ਬਣ ਗਏ। ਗੁਰੂ ਸਾਹਿਬ ਕਹਿੰਦੇ ਨੇ ਕਿ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਜਿੰਨੇ ਚੰਗੇ ਮਨੁੱਖਾਂ ਦੀ ਸੰਗਤ ਵਿੱਚ ਬੈਠ ਕੇ, ਜਿਨ੍ਹਾਂ ਨੇ ਮਨ ਨੂੰ ਸਾਧ ਲਿਆ, ਉਹਨਾਂ ਦੀ ਸੰਗਤ ਵਿੱਚ ਬੈਠ ਕੇ ਜਦੋਂ ਆਪਣੇ ਮਨ ਦਾ ਬਾਣੀ ਦੇ ਨਾਲ ਅਭਿਆਸ ਕੀਤਾ, ਤੇ ਅਸਲ ਵਿੱਚ ਸੋਹਣੇ ਉਹ ਨੇ ਜਿਨ੍ਹਾਂ ਨੇ ਆਪਣੇ ਮਨ ਨੂੰ ਸੋਹਣਾ ਬਣਾ ਲਿਆ ਪ੍ਰਮਾਤਮਾ ਦੇ ਨਾਲ ਮੇਲ ਕਰਾ ਕੇ, ਅਸਲ ਸੋਹਣੇ ਉਹ ਨੇ। ਸੋ ਇਹ ਜੀਵਨ ਜਾਚ ਦੱਸਦੀਆਂ, ਖਾਣਾ ਖਾਣ ਸਮੇਂ, ਪਾਣੀ ਪੀਣ ਸਮੇਂ, ਬਾਹਰ ਜਾਂਦਿਆਂ, ਹਨਾ, ਮਤਲਬ ਕਿ ਬਾਹਰ ਜਾਂਦੇ ਸਾਨੂੰ ਡਰ ਲੱਗਦਾ। ਗੁਰੂ ਸਾਹਿਬ ਕਹਿੰਦੇ ਨੇ ਕਿ ਘਰ ਬਾਰ ਪ੍ਰਭ ਸਭਨੀ ਥਾਈਂ, ਕਿ ਪ੍ਰਮਾਤਮਾ ਤੇ ਹਰ ਥਾਂ ਵਸਦਾ, ਤੈਨੂੰ ਡਰਨ ਦੀ ਕੀ ਜ਼ਰੂਰਤ ਹੈ। ਹਾਂਜੀ, ਸੋ ਇਸੇ ਤਰ੍ਹਾਂ ਹੈਗਾ ਕਿ ਜਿਵੇਂ ਅਸੀਂ ਕਹਿੰਦੇ ਆ ਕਿ ਨਾਮ ਜਪਣ ਦਾ ਮਨ ਨਾ ਕਰਨ ਸਮੇਂ, ਹਾਂਜੀ, ਗੁਰੂ ਸਾਹਿਬ ਕਹਿੰਦੇ ਕਿ ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹੀ ਸਰ ਪਰਹਾਰਿਆ।
ਆਹ ਕੋ ਕਿੰਨੀ ਸੋਹਣੀ ਉਦਾਹਰਨ ਹੈ। ਗੁਰੂ ਨਾਨਕ ਪਾਤਸ਼ਾਹ ਸਾਨੂੰ ਦੱਸਦੇ ਨੇ ਕਿ ਅੱਜ ਕੱਲ੍ਹ ਮੋਟਾਪਾ ਕਿੰਨਾ ਵੱਧ ਗਿਆ। ਮੈਂ ਪਹਿਲੀ ਉਦਾਹਰਨ ਤੁਹਾਨੂੰ ਇਹ ਦੱਸ ਰਹੀ ਸੀਗੀ ਕਿ ਗੁਰੂ ਨਾਨਕ ਪਾਤਸ਼ਾਹ ਸਾਨੂੰ ਆਪਣੇ ਕੁਦਰਤੀ ਸਰੋਤਾਂ ਦੀ ਸਾਂਭ ਸੰਭਾਲ ਬਾਰੇ ਸਤਿਗੁਰੂ ਜੀ ਸਾਨੂੰ ਜਪਜੀ ਸਾਹਿਬ ਦੀ ਬਾਣੀ 'ਚ ਸਾਨੂੰ ਕਿੰਨਾ ਪੁਰਾਣਾ ਸੁਨੇਹਾ ਸਾਨੂੰ ਦੇ ਕੇ ਗਏ ਨੇ। ਸੋ ਇਹਦੇ ਨਾਲ ਸਾਰੇ ਸੁਨੇਹੇ ਸਤਿਗੁਰੂ ਜੀ ਨੇ ਐਵੇਂ ਬਖਸ਼ਿਸ਼ ਕੀਤੇ ਨੇ। ਹੁਣ ਮੋਟਾਪਾ ਅੱਜ ਕੱਲ੍ਹ ਕਿੰਨਾ ਵੱਧ ਗਿਆ ਜੀ, ਅਸੀਂ ਆਹ ਫਾਸਟ ਫੂਡ ਕਿੰਨਾ ਖਾਣ ਲੱਗ ਪਏ। ਗੁਰੂ ਸਾਹਿਬ ਸਾਨੂੰ ਇਹ ਦੱਸਦੇ ਨੇ ਕਿ ਜਦੋਂ ਬੇਲੋੜਾ ਖਾਣਾ ਖਾਣ ਦਾ ਮਨ ਕਰਨ ਸਮੇਂ ਕਹਿੰਦੇ, ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਕਿ ਇਹੋ ਜਿਹਾ ਖਾਣ ਪੀਣ ਤੇਰਾ ਫਿਟਕਾਰ ਯੋਗ ਹੈ ਕਿ ਜਿਹਦੇ ਖਾਣ ਨਾਲ ਤੇਰਾ ਮੋਟਾਪਾ ਵੱਧ ਰਿਹਾ, ਕਿ ਤੇਰਾ ਪੇਟ ਵੱਧ ਰਿਹਾ। ਕਹਿਣ ਤੋਂ ਭਾਵ ਕਿ ਰੋਟੀ ਖਾ ਕੇ ਉਹ ਕਿਰਤ ਕਰਕੇ ਸਰੀਰ ਨੂੰ ਤੰਦਰੁਸਤ ਰੱਖਣਾ ਤੇ ਉਹਨੂੰ ਚੰਗੇ ਕਾਰੇ ਲਾਉਣਾ। ਬਲਕਿ ਇਹ ਸਾਡੀ ਜੀਵਨ ਜਾਚ ਹੈ, ਪ੍ਰੈਕਟੀਕਲੀ ਲਾਈਫ ਹੈ। ਸੋ ਇਸੇ ਤਰ੍ਹਾਂ ਇਹ ਆਪਣੀਆਂ ਡਰਾਇੰਗ ਦੀਆਂ ਆਪਣੀਆਂ ਇਹ ਹੈਗੀ ਆਪਣਾ ਸੁਲੇਖ ਮਾਲਾ ਹੈ, ਇਹ ਪੰਜਾਬੀ ਦੀਆਂ ਕਿਤਾਬਾਂ ਨੇ, ਇਹ ਦੂਜੀ ਜਮਾਤ ਤੋਂ ਲੈ ਕੇ ਤੇ ਪੰਜਵੀਂ ਜਮਾਤ ਤੱਕ ਚੱਲਦੀਆਂ ਨੇ। ਇਸੇ ਤਰ੍ਹਾਂ ਇਹ ਆਪਣਾ ਰੰਗਮਾਲਾ ਕਿਤਾਬ ਹੈਗੀ, ਇਹ ਵੀ ਦੂਜੀ ਤੋਂ ਲੈ ਕੇ ਪੰਜਵੀਂ ਤੱਕ ਦੀ ਸੀਰੀਜ਼ ਹੈ। ਇਹਦੇ 'ਚ ਉੱਥੇ ਬੱਚੇ ਨੇ ਲਿਖਦਿਆਂ ਸਿੱਖਣਾ, ਇਹਦੇ 'ਚ ਵਿਦਿਆਰਥੀ ਨੇ ਰੰਗ ਭਰਦਿਆਂ ਸਿੱਖਣਾ। ਇਹਨੂੰ ਸਾਰੇ ਨੂੰ ਰੰਗ ਭਰਦਿਆਂ ਭਰਦੇ ਸਹਿਜ ਰੂਪ ਦੇ ਵਿੱਚ ਹੁਣ ਸਕੂਲ ਦਾ ਉਹ ਕੰਮ ਕਰ ਰਿਹਾ ਜੀ। ਹਾਂਜੀ, ਅਧਿਆਪਕ ਨੇ ਇਹਦਾ ਕੰਮ ਵੀ ਕਰਾਉਣਾ ਦਾ ਪੇਪਰ ਵੀ ਲੈਣਾ, ਸਾਰਾ ਕੁਝ ਕਰਨਾ ਤੇ ਵਿਦਿਆਰਥੀ ਨੇ ਬਹੁਤ ਸਹਿਜ ਰੂਪ ਨਾਲ ਸਿੱਖ ਜਾਣਾ। ਇਹ ਕਿਤਾਬ ਆ ਜਾਂਦੀ ਦੋਸਤੋ ਵੱਡੇ ਬੱਚਿਆਂ ਦੀ ਜੀ। ਹੁਣ ਇਹਦੇ ਵਿੱਚ ਇਸ ਤਰ੍ਹਾਂ ਦਾ ਕੰਮ ਹੈਗਾ ਕਿ ਇੱਕ ਪਾਸੇ ਅਸੀਂ ਉਦਾਹਰਨ ਦਿੱਤੀ ਹੋਈ ਹੈ, ਅੰਗਰੇਜ਼ੀ 'ਚ ਉਹਦਾ ਆਪਣਾ ਇਹਦੀ ਟਰਾਂਸਲੇਸ਼ਨ ਦਿੱਤੀ ਹੋਈ ਹੈ ਤੇ ਪੰਜਾਬੀ 'ਚ ਵੀ ਦਿੱਤੀ ਹੋਈ ਹੈ। ਇੱਥੇ ਵਿਦਿਆਰਥੀ ਨੇ ਆਪਣੀ ਭਾਸ਼ਾ ਦੇ ਵਿੱਚ ਖੋਲ੍ਹ ਕੇ ਆਪਣੇ ਸ਼ਬਦਾਂ ਦੇ ਵਿੱਚ ਇਹਨੂੰ ਲਿਖਣਾ ਜੀ। ਇੱਕ ਪਾਸੇ ਹੁਣ ਇਹਦਾ ਸਕੈਚ ਤਿਆਰ ਕਰਨਾ। ਸੋ ਇਹ ਮੋਰਲ ਵੈਲਿਊਜ਼ ਨੇ ਜਿਹੜੀਆਂ ਵਿਦਿਆਰਥੀਆਂ ਨੂੰ ਦੱਸਦੀਆਂ ਨੇ। ਆਹ ਦੇਖੋ ਕਿ ਸਭ ਤੋਂ ਪਹਿਲਾਂ ਕਿ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਹਾਂਜੀ, ਅੱਜ ਕੱਲ੍ਹ ਅਸੀਂ ਅੰਗਰੇਜ਼ੀ 'ਚ ਕਹਿ ਦਿੰਦੇ ਕਿ ਲੋਕਾਂ ਦਾ ਕਰੈਕਟਰ ਨਹੀਂ ਰਹਿ ਗਿਆ, ਚਰਿੱਤਰ ਨਹੀਂ ਰਹਿ ਗਿਆ ਹੈਗਾ। ਸਾਡੀਆਂ ਮੇਰੇ ਭੈਣਾਂ ਜਾਂ ਮਾਵਾਂ ਉਹ ਇਸ ਸਮਾਜ ਦੇ ਵਿੱਚ ਸੁਰੱਖਿਅਤ ਨਹੀਂ ਹੈਗੀਆਂ, ਹਨਾ। ਭਾਈ ਗੁਰਦਾਸ ਜੀ ਸਾਨੂੰ ਕਿੰਨਾ ਵੱਡਾ ਸੁਨੇਹਾ ਦੇ ਗਏ ਨੇ ਕਿ ਆਪਣੇ ਤੋਂ ਬਰਾਬਰ ਦੀ ਨੂੰ ਭੈਣ ਸਮਝਣਾ, ਆਪਣੇ ਤੋਂ ਵੱਡੀ ਨੂੰ ਮਾਂ ਦੇ ਬਰਾਬਰ ਸਮਝਣਾ, ਇਹ ਸਾਡੀਆਂ ਨੈਤਿਕ ਕਦਰਾਂ ਕੀਮਤਾਂ ਨੇ। ਅੱਜ ਦੇ ਸਮਾਜ ਵਿੱਚ ਜੇਕਰ ਅਸੀਂ ਆਪਣੀ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਭੈਣ ਭਾਈ ਸਮਝੀਏ, ਕਹਿਣ ਤੋਂ ਭਾਵ ਕਿ ਅਸੀਂ ਆਪਣੇ ਪਰਿਵਾਰ ਦਾ ਹਿੱਸਾ ਸਮਝੀਏ, ਤੇ ਸਾਡੀਆਂ ਭੈਣਾਂ ਬਾਹਰ ਜਾਂਦੀਆਂ ਜੇ ਸੁਰੱਖਿਅਤ ਮਹਿਸੂਸ ਜੇ ਨਹੀਂ ਕਰਦੀਆਂ ਹੈਗੀਆਂ, ਤੇ ਫਿਰ ਸਾਡੇ ਸਮਾਜ ਦੀ ਤਰਾਸਦੀ। ਇਹ ਗੁਣ, ਇਹ ਨੈਤਿਕ ਸਿੱਖਿਆਵਾਂ, ਇਹ ਸਾਡੀਆਂ ਸਾਰੀਆਂ ਹੀ ਕਿਤਾਬਾਂ ਦੇ ਵਿੱਚ ਵਿਦਿਆਰਥੀਆਂ ਨੂੰ ਮਿਲਦੀਆਂ ਨੇ ਵੱਖ-ਵੱਖ ਤਰੀਕਿਆਂ ਦੇ ਨਾਲ ਜੀ।
ਤੁਸੀਂ ਸੁਣਿਆ ਭੈਣ ਜਸਵੀਰ ਕੌਰ ਜੀ ਨੂੰ। Punjabi Maa Boli ਨੂੰ ਲੈ ਕੇ ਯੂਨੀਵਰਸਿਟੀ ਪੱਧਰ ਤੇ, ਕਾਲਜ ਪੱਧਰ ਤੇ, ਆਪਣੇ ਵੱਖਰੇ ਪੱਧਰ ਤੇ ਉਪਰਾਲੇ ਕੀਤੇ ਜਾਂਦੇ ਨੇ। ਅੱਜ ਅਧਿਆਪਕ ਨੂੰ ਸਿਸਟਮ ਨੇ ਇੰਨਾ ਉਲਝਾਇਆ ਹੋਇਆ ਹੈ ਕਿ ਕਦੇ ਇਹ ਕਦਰਾਂ ਕੀਮਤਾਂ ਸਾਨੂੰ ਵੈਸੇ ਆਮ ਜ਼ਿੰਦਗੀ 'ਚ ਮਿਲ ਜਾਂਦੀਆਂ ਸੀ। ਮਾਂ ਪਿਓ, ਅਸੀਂ ਸਾਰੇ ਲੋਕ ਇੰਨੇ ਬਿਜੀ ਹੋ ਗਏ ਹਾਂ ਕਿ ਅਸੀਂ ਬੱਚਿਆਂ ਲਈ ਉਨਾ ਸਮਾਂ ਨਹੀਂ ਕੱਢ ਪਾਉਂਦੇ। ਸਕੂਲ ਤੋਂ ਟਿਊਸ਼ਨ, ਟਿਊਸ਼ਨ ਤੋਂ ਸਕੂਲ, ਇਹੋ ਜਿਹੇ ਚੱਕਰਾਂ 'ਚ ਬੱਚੇ ਪਏ ਹੋਏ ਨੇ। Punjabi Maa Boli ਨੂੰ ਲੈ ਕੇ CBSE board ਵਰਗੇ ਜਿਹੜੇ ਬੋਰਡ ਨੇ, ਉਹ ਕਿਵੇਂ ਦਾ ਬਿਹੇਵੀਅਰ ਕਰਦੇ ਨੇ? ਹਰ ਸਾਲ ਕੁਝ ਨਾ ਕੁਝ ਪੰਜਾਬੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹੋ ਜਿਹੀਆਂ ਸੰਸਥਾਵਾਂ ਤੇ ਹੋਰ ਬਹੁਤ ਵਿੱਦਿਅਕ ਸੰਸਥਾਵਾਂ ਚੰਗੇ ਉਪਰਾਲੇ ਕਰਦੀਆਂ ਨੇ। ਇਹੋ ਜਿਹੇ ਉਪਰਾਲਿਆਂ ਨੂੰ ਸ਼ਲਾਘਾ ਦੇਣ ਦੀ ਕੋਸ਼ਿਸ਼ ਕਰਨੀ ਜਾਣੀ ਚਾਹੀਦੀ ਹੈ, ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਜੁੜੇ ਰਹੋ Sirlekh ਦੇ ਨਾਲ।